ਮਾਤਾ, ਕਿੱਦਾਂ?
ਠੀਕ ਆ।
ਬਾਪੂ ਕਿੱਧਰ ਗਿਆ?
ਬਾਪੂ ਅੰਦਰ ਹੀ ਨੇ।
ਅੱਛਾ। ਬਾਪੂ। ਹਾਂਜੀ, ਵਧੀਆ ਬਾਪੂ, ਕਿੱਦਾਂ?
ਕਿੱਦਾਂ ਚਲਾ ਗਿਆ ਸੀ?
ਮੈਂ ਬਾਪੂ, ਏਜੰਟ ਦਾ ਫੋਨ ਆ ਗਿਆ ਸੀ। ਅੱਛਾ। ਵਧਾਈਆਂ ਹੋ ਗਈਆਂ ਤੁਹਾਨੂੰ, ਵੀਜ਼ਾ ਲੱਗ ਗਿਆ ਆਪਣਾ।
ਆ ਗਿਆ ਵੀਜ਼ਾ?
ਹਾਂਜੀ।
ਚੱਲ ਸ਼ੁਕਰ ਆ, ਸ਼ੁਕਰ ਆ, ਪਰਮਾਤਮਾ ਦਾ ਸ਼ੁਕਰ ਆ।
ਸੁਣ ਲਈ ਸਾਡੀ ਵੀ।
ਗਰੀਬਾਂ ਦੀ ਸੁਣੀ।
ਲੈ ਪੁੱਤ, ਬਹੁਤ ਚਿਰ ਬਾਅਦ, ਹਾਂਜੀ, ਪਰਮਾਤਮਾ ਨੇ ਆਪਣੀ ਝੋਲੀ 'ਚ ਖੈਰ ਪਾਈ।
ਹਾਂਜੀ।
ਮੇਰਾ ਪੁੱਤ ਤਕੜਾ ਹੋ ਕੇ ਕੰਮ ਕਰੀਂ ਹੁਣ।
ਠੀਕ ਹੈ ਜੀ।
ਪਤਾ ਲੱਗ ਜਾਏ, ਹਾਂਜੀ, ਵੀ ਮੁੰਡਾ।
ਠੀਕ ਹੈ ਜੀ। ਨਹੀਂ, ਹੁਣ ਤਾਂ ਬਾਪੂ ਕੁਝ ਬਣ ਕੇ ਆਵਾਂਗੇ ਹੁਣ ਤਾਂ।
ਹਾਂ।
ਤੁਹਾਨੂੰ ਵੀ ਸੱਦੂੰਗਾ ਉੱਧਰ ਮੈਂ, ਮਾੜਾ ਮੈਨੂੰ ਪੱਕਾ ਆ ਲੈਣ ਦਿਓ। ਇੱਕ ਵਾਰੀ ਮਾੜਾ ਜਾ ਲੈਣ ਦਿਓ ਮੈਨੂੰ। ਬਾਪੂ, ਏਜੰਟ ਕਹਿੰਦਾ ਪਾਸਪੋਰਟ ਮੈਂ ਤਾਂ ਦੇਣਾ ਆ ਵੀ ਪਹਿਲਾਂ ਪੈਸੇ ਦਿਓ ਮੈਨੂੰ।
ਉਹ ਤੋਂ ਬਾਅਦ ਤੈਨੂੰ ਪੈਸੇ ਦੇ ਕੇ ਲਵਾਂਗੇ ਪੁੱਤ, ਕਿਹੜੀ ਗੱਲ ਆ, ਲਿਆ ਮੈਂ ਲਿਆਉਣਾ, ਮੈਂ ਰੱਖੇ ਪੈਸੇ ਤੇਰੇ ਜੋਗੇ।
ਅੱਛਾ ਜੀ।
ਲੈ। ਲੈ ਪੁੱਤ, ਪੈਸੇ ਆਪਾਂ ਏਜੰਟ ਦੇ ਪਹਿਲਾਂ ਹੀ ਰੱਖੇ ਹੋਏ ਆ।
ਅੱਛਾ ਜੀ।
ਹਾਂ।
ਬਾਪੂ, ਇਹ ਤਾਂ ਉਹ ਆ ਮੇਰੇ ਖਿਆਲ, ਕਿੰਨੇ ਪੈਸੇ ਆ?
ਤੇ ਮੈਂ ਕਿਹਾ 35,000 ਸੀਗਾ।
35,000 ਬਾਪੂ, ਇਹ ਤਾਂ ਮੈਂ ਗਿਣ ਕੇ ਰੱਖ ਕੇ ਗਿਆ ਸੀਗਾ। ਤੁਹਾਡੇ ਸਾਹਮਣੇ ਗਿਣੇ ਸੀਗੇ। ਹੋਰ ਲੈ ਗਏ ਸੀ ਤੁਸੀਂ ਕਿਤੇ?
ਆਹੋ, ਇਹ 35,000 ਹੀ ਸੀਗਾ।
ਨਹੀਂ ਬਾਪੂ, ਉਹ 90,000 ਰੁਪਇਆ ਹੋਰ ਦੇਣਾ ਉਹਨੂੰ ਹਲੇ।
ਹਜੇ 90,000 ਏਜੰਟ ਦਾ ਹੋਰ ਦੇਣਾ?
ਹਾਂਜੀ।
ਤੁਸੀਂ ਕਿਉਂ ਸੋਚਦੇ ਆ? ਜਿਹੜੇ ਗਹਿਣੇ ਪਏ ਆ, ਆਪਾਂ ਉਹ ਵੇਚ ਲੈਨੇ ਆ।
ਯਾਰ, ਪਹਿਲਾਂ ਘੱਟ ਨਹੀਂ ਜਾਂਦਾ।
ਬਾਪੂ, ਤੈਨੂੰ ਪਤਾ ਹੀ ਆ, ਹੁਣ ਤਾਂ ਆਪਾਂ ਨੂੰ ਲੈਣਾ ਪੈਣਾ ਆ, ਔਖੇ ਸੌਖੇ ਹੁਣ ਕੰਮ ਬਣਿਆ ਆ। ਹੁਣ ਕੰਮ ਮਾਸ
ਚੜਾ ਦੇਣੇ, ਉਹ ਵੇਚ ਦਿੰਦੇ ਆ ਫਿਰ, ਚੱਲ ਕੋਈ
ਹੋਰ ਕਿਆ।
ਕੰਮ ਹੁਣ ਮਾੜੀ ਜਿਹੀ ਗੱਲ ਤੇ ਫੇਰ ਰਹਿ ਜਾਣੇ ਆ।
ਉਹ ਵੇਚ ਦਿੰਦੇ ਆ।
ਹਾਂਜੀ, ਟਿਕਟ ਹੀ ਲੈਣੀ ਹੁਣ ਤਾਂ।
ਮੇਰੀ ਗੱਲ ਸੁਣ, 35,000 ਉਹ ਆ।
ਹਾਂ।
ਉਹ ਉੱਥੇ ਕਿੰਨਾ, 40,000 ਦਾ ਉਹ ਸਾਰਾ ਸਮਾਨ ਆ।
ਹਾਂ, ਇੰਨੇ ਕੁ ਦਾ ਹੋਣਾ ਵਾ।
ਰੁਪਈਆ ਤਾਂ ਸਾਰਾ 70-80 ਹਜ਼ਾਰ ਬਣਦਾ, ਫਿਰ ਵੀ 90,000 ਹੀ ਕਹਿੰਦਾ, ਹਜੇ ਹੋਰ ਘਟਦਾ।
ਹੋਰ ਬਾਪੂ, ਪੈਸੇ ਤਾਂ ਘਟਦੇ ਹੀ ਆ, ਹੁਣ ਕਰਨਾ ਪਊਗਾ ਹੁਣ।
ਫੇਰ ਹਜੇ ਟਿਕਟ ਵੀ ਲੈਣੀ ਹੋਣੀ ਆ।
ਟਿਕਟ ਵੱਖਰੀ ਲੈਣੀ ਆ, ਹਾਂਜੀ।
ਟਿਕਟ ਵੱਖਰੀ ਆ?
ਹਾਂਜੀ, ਟਿਕਟ ਵੱਖਰੀ ਆ।
ਇਹ ਤਾਂ ਮਤਲਬ ਹਜੇ 2 ਲੱਖ ਰੁਪਈਆ ਹੋਰ।
2 ਲੱਖ ਰੁਪਈਆ ਹੋਰ ਚਾਹੀਦਾ ਆਪਾਂ ਨੂੰ।
ਤੇ ਆਪਾਂ ਸਾਰਾ ਕੁਝ ਵੇਚ ਕੇ ਪਹਿਲਾਂ ਤਾਂ 12-14 ਲੱਖ ਤਾਂ ਮਸਾਂ ਹੀ ਪੂਰਾ ਕੀਤਾ।
ਹਾਂਜੀ।
ਦੇਖ ਲਾ, ਏਜੰਟ ਏਦਾਂ ਕਰਦੇ ਆ, ਪਹਿਲਾਂ 11 ਦਾ ਕਰਦਾ ਕਰਦਾ।
ਪਹਿਲਾਂ ਕੁਛ ਦੱਸਦੇ ਆ।
ਇੱਦਾਂ ਨਾ ਬਾਪੂ, ਜਿੱਦਾਂ ਆਪਾਂ ਹੁਣ ਲੇਟ ਹੋ ਜਾਂਦੇ, ਉੱਦਾਂ ਉੱਦਾਂ ਅਗਲਾ ਪੈਸੇ ਵਧਾਈ ਜਾਂਦਾ ਆ। ਹਾਂਜੀ।
ਚੱਲ ਫੇਰ ਤੁਸੀਂ ਏਦਾਂ ਕਰੋ, ਸਵੇਰੇ ਭਾਜੀ ਹੁਣਾਂ ਕੋਲ ਜਾਓ, ਭਾਜੀ ਨਾਲ ਗੱਲ ਕਰੋ।
ਭਾਜੀ, ਤੈਨੂੰ ਪਤਾ ਹੀ ਆ ਭਾਬੀ ਤੇਰੀ ਨੇ ਮੁੜ ਕੇ, ਚੱਲ ਮੈਂ ਦੇਖਦਾ ਜੋ ਕਿ ਚੱਲ ਪਹਿਲੇ ਮਾਮੇ ਨੂੰ ਮਿਲਦੇ ਤੇਰੇ ਸਵੇਰੇ, ਹਨਾ।
ਹੋਰ ਕਿਆ।
ਚਲੋ ਕੋਈ ਨਹੀਂ, ਮਾਮੇ ਕੋਲ ਜਾਵਾਂਗੇ।
ਹਾਂ, ਲੈ ਜਾਓ ਇਹਨੂੰ ਵੀ ਨਾਲ ਲੈ ਜਾਓ, ਭਾਜੀ ਹੁਣਾਂ ਕੋਲ ਜਾਓ।
ਕੋਈ ਨਾ।
ਹਾਂਜੀ।
ਫਿਕਰ ਨਾ ਕਰ, ਆਪੇ ਮਹਾਰਾਜ ਜਿੱਥੇ ਅੱਗੇ ਨਾ ਪਹੁੰਚਿਆ, ਅਗਾਂਹ ਵੀ ਪਹੁੰਚਾਊਗਾ।
ਹਾਂਜੀ, ਹਾਂਜੀ।
ਬਾਦਸ਼ਾਹ।
ਤੇ ਫੇਰ ਗਿਆ ਹੁਣ? ਹੁਣ ਲੱਗਿਆ? ਚੱਲ ਵਧੀਆ ਹੋਇਆ।
ਦੇਖਦੇ ਆ ਵੀ ਐਤਕੀਂ ਮੈਂ ਕਹਿੰਦਾ ਉੱਥੇ ਜਲੰਧਰ ਦਵਾ ਦਈਏ ਦਾਖਲਾ ਇਹਨੂੰ।
ਆਹੋ, ਦੇਖ ਲਓ, ਪੈਸੇ ਖਰਚ ਲਓ ਹੁਣ।
ਆਹੋ।
ਪੜ੍ਹਾਈ ਵੀ ਜ਼ਰੂਰੀ ਆ ਬੱਚਿਆਂ ਦੇ ਭਵਿੱਖ ਲਈ।
ਨਹੀਂ ਨਹੀਂ, ਖਰਚ ਦੇਣੇ, ਕੋਈ ਗੱਲ ਨਹੀਂ।
ਆਹੋ, ਫਿਰ ਉੱਥੇ ਪੜ੍ਹਾਈ ਵੀ ਵਧੀਆ ਆ।
ਠੀਕ ਆ, ਕੋਈ ਨਹੀਂ।
ਪੈਸੇ ਲੱਗਦੇ ਆ।
ਆਹੋ।
ਬੇਸ ਵੀ ਬਣਦਾ ਬੱਚੇ ਦਾ। ਇਹ ਆ।
ਮੈਂ ਕਹਿੰਦਾ ਬਲਵੀਰ ਸਿੰਘ ਹੋਣੀ ਆਉਂਦੇ ਆ, ਨਾਲ ਗੋਪੀ ਵੀ ਆਉਂਦਾ ਮੁੰਡਾ।
ਆਹੋ।
ਹੈਂ?
ਘਰੇ ਆ ਮਾਮਾ ਤੇਰਾ? ਹਾਂ, ਬੈਠੇ ਦਾ।
ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ।
ਹੋਰ ਵਧੀਆ ਜੀ?
ਹਾਂ, ਵਧੀਆ, ਵਧੀਆ।
ਹੋਰ ਠੀਕ ਠਾਕ?
ਹਾਂਜੀ, ਹਾਂਜੀ, ਵਧੀਆ ਜੀ।
ਠੀਕ ਹੈ ਜੀ। ਚਲੋ ਅਮਰਜੀਤ, ਚਲੋ ਉੱਥੇ ਭਾਜੀ, ਉੱਥੇ ਬਾਹਰ ਬਹਿੰਦੇ ਆ, ਆ ਜਾਓ। ਹਾਂਜੀ, ਅਮਰਜੀਤ, ਲਿਆ ਪਾਣੀ ਭਾਜੀ ਨੂੰ। ਭਾਜੀ, ਹੋਰ ਸੁਣਾਓ, ਕਿੱਦਾਂ ਹਾਲ?
ਹਾਂ, ਵਧੀਆ। ਤੁਸੀਂ ਸੁਣਾਓ, ਕਿਰਪਾ ਮਹਾਰਾਜ ਦੀ।
ਠੀਕ ਠਾਕ। ਕਾਰੋਬਾਰ ਕਿੱਦਾਂ, ਵਧੀਆ ਚੱਲਦਾ?
ਬਹੁਤ ਲੱਗੀ ਜਾਂਦਾ ਦਿਹਾੜੀ ਧੱਪਾ।
ਚਲੋ ਠੀਕ ਹੈ।
ਠੀਕ ਹੈ ਮਾੜਾ ਮੋਟਾ।
ਹਾਂਜੀ, ਅੱਜ ਫੇਰ ਕਿੱਦਾਂ, ਫੇਰ ਠੀਕ ਠਾਕ ਆ?
ਹਾਂਜੀ, ਹਾਂਜੀ ਮਾਮਾ।
ਚਲੋ ਵਧੀਆ, ਵਧੀਆ ਚਾਹੀਦਾ ਹੋਰ।
ਉਹ ਮੈਂ ਤਾਂ ਆਏ ਸੀਗੇ।
ਅੱਛਾ ਜੀ।
ਮੈਂ ਕਿਹਾ ਭਾਣਜੇ ਤੁਹਾਡੇ ਦਾ ਬਣ ਗਿਆ ਬਾਹਰ ਦਾ।
ਅੱਛਾ ਜੀ।
ਤੇ ਉਹ ਕਰਦੇ ਫਿਰਦੇ ਆ ਤਿਆਰੀ।
ਚਲੋ ਵਧੀਆ ਹੋਇਆ, ਬਹੁਤ ਸੋਹਣਾ ਹੋਇਆ।
ਹਾਂ। ਉਹ ਗੱਲ ਏਦਾਂ ਨਾ।
ਆਹ ਤਾਂ ਬਾਹਲਾ ਵਧੀਆ ਹੋਇਆ।
ਲਾਹੌਰ।
ਹਾਂਜੀ, ਹਾਂਜੀ, ਮਤੀ ਸੁਣੀ ਬਾਬੂ।
ਚਲੋ ਵਧੀਆ, ਪਰਮਾਤਮਾ ਸੁੱਖ ਰੱਖੇ।
ਕਿੰਨੇ ਸਾਲ ਹੋ ਗਏ ਜੀ, ਮਤੀ ਮਹਾਰਾਜ ਨੇ।
ਹਾਂਜੀ।
ਚਲੋ ਬਹੁਤ ਹਾਂਜੀ, ਹੁਣ ਦੱਸੋ।
ਲਾਇਆ ਬੇੜਾ ਬੰਨੇ। ਉਹ ਗੱਲ ਏਦਾਂ ਸੀ ਨਾ ਵੀ ਚਲੋ ਕੁਛ ਤਾਂ ਪੈਸੇ ਪੂਸੇ ਆਪਣੇ ਕੋਲ ਹੈਗੇ ਸੀਗੇ।
ਅੱਛਾ ਜੀ।
ਤੇ ਏਜੰਟ ਨੇ ਪਾਸਪੋਰਟ ਰੱਖ ਲਿਆ, ਕਹਿੰਦਾ ਵੀ ਪਹਿਲਾਂ ਪੈਸੇ ਦਿਓ।
ਠੀਕ ਹੈ ਜੀ।
ਤੇ ਕੁਛ ਤਾਂ ਚਲੋ ਅਸੀਂ ਹੈਗੇ ਸੀ ਦਿੱਤੇ ਉਹ।
ਹਾਂਜੀ।
ਤੇ ਹੁਣ ਉਹ ਪੈਸੇ ਦੇਣੇ ਆ, ਕੁਛ ਘਟਦੇ ਆ।
ਅੱਛਾ ਜੀ।
ਤੇ ਫਿਰ ਗੋਪੀ ਨੂੰ ਮੈਂ ਕਿਹਾ ਚੱਲ ਤੇਰੇ ਮਾਮਾ ਜੀ ਨੂੰ ਕਹਿੰਦੇ ਆ ਵੀ ਆਪਣੀ ਹੈਲਪ ਕਰ ਦੇਣ ਥੋੜ੍ਹੀ ਜਿਹੀ।
ਨਾ, ਠੀਕ ਆ, ਕੋਈ ਗੱਲ ਨਹੀਂ।
ਮਾੜਾ ਮੋਟਾ ਕਰਦੇ ਰਹਿੰਦੇ ਆ, ਚਲੋ।
ਨਾ, ਕੋਈ ਗੱਲ ਨਹੀਂ ਗੋਪੀ, ਕਿਹੜੀ ਗੱਲ ਆ, ਲੈ।
ਹਾਂਜੀ, ਮੈਂ
ਜਿੰਨੇ ਜੋਗੇ ਕਰਾਂਗੇ ਮਦਦ, ਕਿਹੜੀ ਗੱਲ ਆ, ਠੀਕ ਆ ਨਾ?
ਤੁਹਾਡੇ ਆਸਰੇ।
ਨਹੀਂ, ਆਸਰਾ ਪਰਮਾਤਮਾ ਦਾ, ਕੋਈ ਨਹੀਂ ਕਾਕਾ, ਆਪਾਂ ਕਿਹੜਾ। ਹਾਂਜੀ ਭਾਜੀ, ਫੇਰ ਇਹਦਾ ਲਾਇਆ ਕਿਹੜੀ ਜਗ੍ਹਾ ਦਾ ਆਪਾਂ?
ਇਹ ਭਾਜੀ ਹੁਣ ਕਹਿੰਦੇ ਮੈਂ ਯੂਰਪ ਜਾਣਾ ਤੇ ਉਹ ਫਰਾਂਸ ਦਾ ਲਾਇਆ।
ਅੱਛਾ, ਚਲੋ ਵਧੀਆ ਕੀਤਾ।
ਬਣ ਗਿਆ ਉਦਾਂ ਚਲੋ, ਤੇ ਟਾਈਮ ਤਾਂ ਚਲੋ ਜ਼ਰੂਰ ਲੱਗ ਗਿਆ।
ਅੱਛਾ।
ਤੇ ਹੁਣ
ਪੈਸੇ ਕਿੰਨੇ ਕੁ ਘਟਦੇ ਆ?
ਦੇਖੋ, ਕੁਛ ਸਾਡੇ ਕੋਲ ਸੀਗੇ, ਕੁਛ ਫਿਰ ਤੁਹਾਡੀ ਭੈਣ ਨੇ ਦਿੱਤੀਆਂ, ਤੇ ਕੁਛ ਚਲੋ ਟਿਕਟ ਦੇ ਘਟਦੇ ਆ।
ਚਲੋ ਕੋਈ ਗੱਲ ਨਹੀਂ। ਅੱਛਾ ਜੀ।
ਤੇ ਕੁਛ ਅਸੀਂ ਕਿਹਾ ਵੀ ਏਜੰਟ ਦਾ ਚਲੋ ਔਖੇ ਸੌਖੇ ਹੋ ਗਿਆ। ਹੁਣ ਟਿਕਟ ਘਟਦੀ, ਕੁਛ ਪੈਸੇ ਇਹਨੇ ਕੋਲ ਲੈ ਕੇ ਜਾਣੇ। ਏਜੰਟ ਕਹਿੰਦਾ ਵੀ 50,000 ਰੁਪਏ ਦੇ ਤਾਂ ਤੁਹਾਨੂੰ ਡਾਲਰ ਡੋਲਰ ਮਾੜਾ ਮੋਟਾ ਕਰਨਾ ਪੈਣਾ, ਉੱਥੇ ਜਾ ਕੇ ਖਰਚਾ ਖੁਰਚਾ ਕਰਨਾ ਪੈਂਦਾ। ਤੇ ਅਸੀਂ ਕਿਹਾ ਚਲੋ ਤੁਹਾਡੀ ਇੱਧਰ ਨਾਲ ਮਿਲ ਕੇ ਚਲੋ ਤੁਹਾਡੇ ਆਸਰੇ।
ਹਾਂਜੀ, ਹਾਂਜੀ।
ਨਾ, ਕੋਈ ਗੱਲ ਨਹੀਂ, ਆਸਰਾ ਉੱਪਰ ਵਾਲੇ ਦਾ, ਆਪਾਂ ਕੌਣ ਆ।
ਗਰੀਬੀ ਚੱਕ ਹੋ ਜੂਗੀ।
ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮਾਤਾ ਨੇ ਵੀ ਸੀਗਾ, ਉਹ ਫਿਰ ਕੋਈ ਕੰਮ ਸੀ, ਕਹਿੰਦੇ ਚੱਲ ਤੁਸੀਂ ਜਾਇਓ।
ਹਾਂਜੀ।
ਨਾ, ਕੋਈ ਗੱਲ ਨਹੀਂ, ਸਹੀ ਆ। ਤੇ ਫਿਰ ਤੁਹਾਨੂੰ ਇੱਕ ਮਿੰਟ ਆਇਆ।
ਆ ਗੱਲ ਸੁਣਿਓ ਇੱਕ ਮਿੰਟ। ਮੇਰਾ ਦਿਮਾਗ ਹੀ ਖਰਾਬ ਹੋਇਆ।
ਕੋਈ ਗੱਲ ਨਹੀਂ, ਮੈਂ ਮਰਜ਼ੀ ਗੱਲ
ਵੱਡਾ ਸ਼ਾਹੂਕਾਰ ਬਣਿਆ ਫਿਰਦਾ ਹੈ ਜ਼ਿਆਦੇ, ਜਿੱਦਾਂ ਇਹਦੇ ਕੋਲ ਪੈਸੇ ਆਏ ਹੁੰਦੇ।
ਨਹੀਂ, ਮੇਰੀ ਗੱਲ ਸੁਣੋ।
ਹਾਂ।
ਹੁਣ ਇਹਨਾਂ ਨੂੰ ਫੇਰ ਪੈਸਿਆਂ ਦੀ ਲੋੜ ਪੈ ਗਈ ਆ?
ਉਹ ਮੁੰਡੇ ਨੇ ਬਾਹਰ ਜਾਣਾ ਆ, ਫਿਰ ਜਿੰਨੇ ਜੋਗੇ ਹੋਏ ਮਦਦ ਕਰ ਦੇਵਾਂਗੇ।
ਲੈ, ਮਦਦ ਕਰ ਦੇਵਾਂਗੇ, ਸਾਕੋ ਇੰਨੇ ਪੈਸੇ ਹੈਗੇ ਆ? ਪਿਛਲੇ ਸਾਲ ਹਜੇ ਇਹਨਾਂ ਦੀ ਨਾਨਕੇ ਛੱਕ ਬੰਨ੍ਹੀ ਆ, ਉਦੋਂ ਪੈਸੇ ਲਾਏ ਆ, ਸਾਨੂੰ ਹੋਰ ਕੋਈ ਖਰਚੇ ਹੈ ਨਹੀਂ ਗੇ।
ਨਾ ਤੇਰਾ ਇਹੀ ਕੰਮ ਰਹਿਣਾ, ਤੂੰ ਉਸ ਵੇਲੇ ਵੀ ਕਰਦੀ ਸੀ, ਇੰਨੇ ਪੈਸੇ ਨਾਨਕੇ ਛੱਕ ਤੇ ਲਾਉਣ ਲੱਗੀ ਆਂ, ਕਿਉਂ ਲਾਉਣੇ ਆ? ਤੂੰ ਉਦੋਂ ਵੀ ਇਦਾਂ ਹੀ ਕਰਦੀ ਸੀਗੀ, ਤੇਰਾ ਇਹੀ ਚੱਜ ਰਹੂਗਾ?
ਨਹੀਂ, ਫਿਰ ਇਹ ਜਦੋਂ ਦੇਖ ਲਾ ਗੋਪੀ ਆ ਜਾਂਦਾ ਆ ਮੂੰਹ ਚੱਕ ਕੇ ਪੈਸੇ ਲੈਣ।
ਤੇ ਜਾਵੇ ਕਿੱਥੇ ਉਹ?
ਹੋਰ ਨਹੀਂ ਇਹਨੂੰ ਕੋਈ ਘਰ ਦਿਖਦਾ ਹੈਗਾ?
ਹੋਰ ਨਹੀਂ ਘਰ ਦਿਖਦਾ ਇਹਨੂੰ। ਨਾਨਕਿਆਂ ਦੇ ਘਰ ਆਉਂਦੇ ਹੁੰਦੇ ਆ ਨਿਆਣੇ।
ਪੈਸੇ ਲੈਣ ਤੁਰ ਪੈਂਦਾ ਇਹ ਜਦੋਂ। ਮੇਰੀ ਗੱਲ ਸੁਣ ਲੈ ਇੱਕ ਵਾਰੀ।
ਹਾਂ, ਦੱਸ।
ਜੇ ਹੁਣ ਤੂੰ ਗੋਪੀ ਨੂੰ ਪੈਸਿਆਂ ਨੂੰ ਹਾਂ ਕੀਤੀ ਨਾ, ਦੇਖ ਲਈਂ ਫਿਰ ਇਹ ਘਰ 'ਚ ਕਲੇਸ਼ ਹੋਊਗਾ। ਅਸੀਂ ਆਪਣੇ ਨਿਆਣਿਆਂ ਦਾ ਨਹੀਂ ਦੇਖਣਾ ਹੈਗਾ? ਇਹ ਜਦੋਂ ਦੇਖਦਾ ਆ ਜਾਂਦਾ ਆ ਮੂੰਹ ਚੱਕ ਕੇ।
ਉਹ ਫਿਰ ਜਾਵੇ ਕਿੱਥੇ?
ਜਾਵੇ ਕਿੱਥੇ, ਹੋਰ ਆਪਣੀਆਂ ਮਾਸੀਆਂ ਭੂਆ ਤੋਂ ਲਵੇ ਕਿਸੇ ਤੋਂ। ਮੈਂ ਤੈਨੂੰ ਦੱਸ ਦਿੱਤਾ ਆ। ਹੁਣ ਜੇ ਹਾਂ ਕੀਤੀ ਨਾ ਇਹਨੂੰ ਪੈਸਿਆਂ ਦੀ, ਦੇਖ ਲਈਂ ਫਿਰ। ਇਹਨੇ ਉੱਥੇ ਜਾ ਕੇ ਪਤਾ ਨਹੀਂ ਕੰਮ ਕਰਨਾ, ਪਤਾ ਨਹੀਂ ਨਹੀਂ, ਇੱਥੇ ਨਹੀਂ ਇਹ ਚੰਗੀ ਤਰ੍ਹਾਂ ਕੰਮ ਕਰਦਾ ਹੈਗਾ। ਤੇ ਆਪਣਾ ਤੇ ਇਹਨੇ ਘਰ ਦਾ ਸਾਰਾ ਸਮਾਨ ਵਕਾਤਾ, ਹੁਣ ਸਾਡਾ ਵੀ ਵਕਾਣਾ ਆਇਆ ਇਹਨੇ। ਅਸੀਂ ਵੀ ਆਪਣੇ ਨਿਆਣਿਆਂ ਦਾ ਸੋਚਣਾ ਆਗਾ।
ਮੇਰੀ ਗੱਲ ਸੁਣ, ਜੇ ਪੈਸੇ ਨਹੀਂ ਦੇਣ ਦੇਣੇ ਤਾਂ ਉਹ ਗੱਲ ਵੱਖਰੀ ਆ। ਤੂੰ ਜਿਹੜੀ ਮਾੜੀ ਭਾਖਿਆ ਕੱਢਦੀ ਨਾ ਜ਼ਬਾਨ ਚੋਂ ਵੀ ਉਹਨੇ ਕੰਮ ਕਰਨਾ ਕਿ ਨਹੀਂ ਕਰਨਾ, ਕਿਉਂ ਕੱਢਦੀ ਮਾੜੀ ਭਾਖਿਆ?
ਨਹੀਂ, ਫਿਰ ਇੱਥੇ ਤਾਂ ਉਹ ਚੰਗੀ ਤਰ੍ਹਾਂ ਕੰਮ ਨਹੀਂ ਕਰਦਾ, ਤੈਨੂੰ ਮੈਂ ਦੱਸ ਦਿੱਤਾ ਆ। ਜੇ ਹਾਂ ਕੀਤੀ ਫਿਰ ਦੇਖ ਲੈ।
ਉਹ ਜਾ ਤੂੰ ਕਦੇ ਕੰਨਾਂ ਤੇ ਨਾ ਖਾ, ਅੱਜ ਵੇਲੇ ਇਹੀ ਕੁੜਕੁੜੇ ਰਹਿਣਾ ਤੈਂ।
ਮੇਰੀ ਗੱਲ ਸੁਣ ਲੈ, ਹੁਣ ਮੈਂ ਤੈਨੂੰ ਹਾਂ ਨਾ ਕਰਦੇ।
ਬਹਿ ਜਾ ਆਰਾਮ ਨਾਲ।
ਬਾਪੂ ਦੇਖ ਲੈ ਹੈਂ।
ਜਿਹੜਾ ਮਾਮੀ ਤੇਰੀ ਕਲੇਸ਼ ਕਰਨ ਲੱਗੀ ਆ। ਚੱਲ ਭਰਾਵਾ, ਚੱਲਦੇ ਆਂ।
ਚੱਲਦੇ ਆ ਹੁਣ, ਜੇ ਆਪਣਾ ਬਣਦਾ ਆ ਕੰਮ, ਹੁਣ ਦੇ ਲੈ ਪੈਸਾ
ਆਪੇ ਮਹਾਰਾਜ ਕਿਤੇ ਹੋਰ ਪਾਸੇ।
ਚਲੋ, ਵਾਹਿਗੁਰੂ ਸੁਣੂਗਾ ਹੀ।
ਹਾਂ, ਚਲੋ।
ਚਲੋ, ਹੋਰ?
ਹਾਂ।
ਹੋਰ ਚਲੋ। ਠੀਕ ਆ?
ਹਾਂਜੀ, ਹਾਂਜੀ, ਠੀਕ ਆ।
ਠੀਕ ਆ ਭਾਈ ਸਾਹਿਬ, ਫਿਰ ਆਪਾਂ ਚੱਲਦੇ ਆਂ।
ਬਹਿ ਜਾਓ। ਚਾਹ ਪੀ ਕੇ ਜਾਓ, ਬਹਿ ਜਾਓ, ਚਾਹ ਬਣਾਉਣੇ ਆ ਤੁਸੀਂ।
ਨਹੀਂ, ਚਾਹ ਨਹੀਂ, ਕੋਈ ਨਹੀਂ ਭਾਜੀ, ਫਿਰ ਆਪਾਂ ਕਿਤੇ ਹੋਰ ਪਾਸੇ ਜਾਈਏ। ਐਵੇਂ ਦੇਖੋ ਭਾਈ ਸਾਹਿਬ, ਐਵੇਂ ਆਪਣੇ ਘਰ 'ਚ ਕਲੇਸ਼ ਨਾ ਪਾਇਓ।
ਹਾਂਜੀ।
ਤੇ ਕੋਈ ਗੱਲ ਨਹੀਂ, ਆਪੇ ਮਹਾਰਾਜ ਕੋਈ ਨਾ ਕੋਈ ਸਾਡਾ ਕਰੂਗਾ ਹੀਲਾ ਬੂਤਾ। ਚਲੀਏ ਪੁੱਤ?
ਹਾਂਜੀ, ਹਾਂਜੀ।
ਚੱਲ ਕੋਈ ਨਹੀਂ, ਐਵੇਂ ਤੁਸੀਂ ਰੱਖਿਓ ਨਾ ਮਨ 'ਚ, ਠੀਕ ਆ?
ਠੀਕ ਹੈ।
ਐਵੇਂ ਹੀ ਘਰ 'ਚ ਨਾ ਰੱਖਿਓ ਕਲੇਸ਼, ਸੁੱਖ ਸ਼ਾਂਤੀ ਰੱਖਿਓ, ਠੀਕ ਆ? ਕੋਈ ਨਹੀਂ, ਚੱਲ ਗੋਪੀ, ਕੋਈ ਨਹੀਂ, ਆਪੇ ਮਹਾਰਾਜ ਕੋਈ ਨਾ ਕੋਈ ਹੀਲਾ ਬੂਤਾ ਕਰ ਦਊਗਾ।
ਹਾਂਜੀ, ਹਾਂਜੀ।
ਦੇਖ ਲਾ ਕਾਹਦੀ ਰਿਸ਼ਤੇਦਾਰੀ।
ਦੇਖ ਲਾ
ਕਿੱਦਾਂ ਮਾਮੀ ਤੇਰੀ ਮਾਮੇ ਤੇਰੇ ਨੂੰ ਬੋਲਣ ਲੱਗੀ।
ਹੁਣ ਮੈਂ ਤੁਹਾਨੂੰ ਤਾਂ ਇਹ ਕਹਿੰਦਾ ਸੀ, ਮੈਂ ਕਿਹਾ ਜੀ ਹੁਣ ਆਪਣਾ ਕੰਮ ਬਣਿਆ ਤਾਂ ਹੁਣ ਪੈਸਿਆਂ ਦਾ ਵਿੱਚ ਰਹਿ ਗਿਆ।
ਅਸਲ ਕੋਈ ਬਣਦਾ ਦੇਖ ਕੇ ਖੁਸ਼ ਨਹੀਂ। ਚੱਲ।
ਕੋਈ ਨਹੀਂ ਜੀ, ਚਲੋ ਕਦੇ ਤਾਂ ਰੱਬ ਸੁਣੂਗਾ ਜੀ। ਹਾਂਜੀ।
ਦੱਸ ਕਿ ਸਾਡੇ ਕੋਲ ਕਿਹੜਾ ਹੈ ਨਹੀਂ ਸੀਗੇ ਪੈਸੇ। ਏਦਾਂ ਮਾੜਾ ਟੱਬਰ ਵੀ ਨਹੀਂ ਮੈਨੂੰ ਦੇਖਣਾ ਚਾਹੀਦਾ।
ਹੁਣ ਚੰਗੀ ਰਹਿ ਗਈ ਆ, ਪੈ ਗਈ ਕਾਲਜੇ ਠੰਡ।
ਚਲ ਗਏ ਹੁਣ ਉਹ?
ਆ ਚੱਲ ਗਏ ਆ, ਉਹ ਕਿਹੜਾ ਬੋਲੇ ਆ, ਸੁਣਦਾ ਸੀ ਉਹਨਾਂ ਨੂੰ ਸਾਰਾ ਕੁਝ।
ਫੇਰ?
ਜਿੱਦਣ ਉਸ ਮੁੰਡੇ ਨੇ ਨਾ ਕਾਮਯਾਬ ਹੋ ਜਾਣਾ ਆ, ਅਸੀਂ, ਤੂੰ ਕਹਿੰਦੀ ਨਾ ਮੈਂ ਨਹੀਂ ਦੇਣੇ, ਨਹੀਂ ਦਿੰਦੇ ਪੈਸੇ, ਉਧਰੋਂ ਫੜ ਫੁੜ ਕੇ ਪੈਸੇ ਉਹ ਕਾਮਯਾਬ ਮੁੰਡੇ ਨੇ ਹੋਏ ਜਾਣਾ।
ਅੱਛਾ, ਫੇਰ?
ਜੇ ਉਧਰ ਕਾਮਯਾਬ ਹੋਏ ਤੇ ਬਾਅਦ ਚ ਤੈਂ ਕਹਿਣਾ ਸਾਡੇ ਨਿਆਣਿਆਂ ਦਾ ਕਰ, ਫੇਰ ਤੇਰੇ ਨਾਲ ਗੱਲ ਕਰੂੰਗਾ ਮੈਂ।
ਉਹ ਬੱਸ ਕਰਿਆ ਕਰੋ, ਇਦਾਂ ਦੇ ਨੇ ਕੀ ਕਾਮਯਾਬ ਹੋਣਾ ਆ?
ਆ ਕੋਈ ਗੱਲ ਨਹੀਂ, ਤੇਰੇ ਭਤੀਜਿਆਂ ਨੇ ਕਾਮਯਾਬ ਹੋਣਾ, ਉਹਨੇ ਨਹੀਂ ਹੋਣਾ।
ਉਹ ਇਹ ਤਾਂ ਇੱਥੇ ਤਾਂ ਕੰਮ ਨਹੀਂ ਕਰਦਾ ਇਹ, ਇਹਦਾ ਔਖਾ ਆ ਗੋਪੀ ਦਾ ਤਾਂ।
ਕੋਈ ਗੱਲ ਨਹੀਂ, ਤੈਨੂੰ ਫਿਰ ਉਦਣ ਦੱਸੂਗਾ ਮੈਂ ਹੁਣ ਕੀ।
ਗੋਹਾ ਵੀ ਠਾਏ ਦੇਵਾਂ। ਦੱਸ, ਮੁੰਡਾ ਵੱਖਰਾ ਪਰੇਸ਼ਾਨ। ਸੱਚਿਆ ਪਾਤਸ਼ਾਹ, ਇੰਨੀ ਕੁ ਕਿਰਪਾ ਹੋਰ ਕਰ ਦੇ। ਮੁੰਡਾ ਵੱਖਰਾ ਪਰੇਸ਼ਾਨ, ਮਾਂ ਉਹਦੀ ਵੱਖਰੀ ਪਰੇਸ਼ਾਨ। ਜਿੱਥੇ ਇੰਨਾ ਸਾਰਤਾ ਸੱਚੇ ਪਾਤਸ਼ਾਹ, ਹੋਰ ਗਰੀਬਾਂ ਦੀ ਬਾਂਹ ਫੜ ਲਾ। ਤੇ ਥੋੜ੍ਹਾ ਜਿਹਾ ਰਹਿ ਗਿਆ, ਉਹ ਵੀ ਬੇੜਾ ਬੰਨੇ ਲਾ ਦੇ। ਸਾਡੇ ਘਰ ਚੋਂ ਵੀ ਦਲਿੱਦਰ ਮੁੱਕ ਜਾਵੇ, ਗਰੀਬੀ। ਸੱਚੇ ਪਾਤਸ਼ਾਹ।
ਤੇਰਾ ਭਰਾ ਨਾਲ ਗਿਆ, ਭੈਣ ਦੀ ਏਜੰਟ। ਏਜੰਟ ਮਾੜਾ ਜਿਹਾ।
ਕਾਹਦੀਆਂ ਰਿਸ਼ਤੇਦਾਰੀਆਂ, ਮਤਲਬ ਦੇ ਰਹਿ ਗਏ ਰਿਸ਼ਤੇਦਾਰ। ਦੱਸੋ, ਮਾਮੀ ਨੇ ਜਵਾਬ ਦੇ ਦਿੱਤਾ, ਭੂਆ ਨੇ ਜਵਾਬ ਦੇ ਦਿੱਤਾ, ਇਸ ਤੋਂ ਵੱਧ ਹੁਣ ਮਾਲਕਾ, ਜੇ ਔਲਾਦ ਦੇਣਾ ਤਾਂ ਨਾਲ ਗੁਜ਼ਾਰੇ ਜੋਗਾ ਪੈਸਾ ਵੀ ਦੇ ਦਿਆ ਕਰੋ। ਪਿਛਲੀ ਵਾਰੀ, ਪਿਛਲੇ ਸਾਲ ਲੜਕੀ ਦਾ ਵਿਆਹ ਮਸੀਂ ਕੀਤਾ ਫੜ ਤੁੜ ਕੇ। ਹੁਣ ਮੁੰਡੇ ਦੇ ਚੰਗੇ ਭਵਿੱਖ ਲਈ ਸੋਚਦੇ ਸੋਚਦੇ ਆਪਣਾ ਸਾਰਾ ਕੁਝ ਗਵਾ ਕੇ ਬੈਠੇ ਆਂ। ਉਹ ਵਿਚਾਰਾ ਆਪਣੇ ਸੁਪਨੇ ਮਰਦੇ ਦੇਖੀ ਜਾਂਦਾ, ਅਸੀਂ ਆਪਣੇ ਸੁਪਨੇ ਮਰਦੇ ਦੇਖੀ ਜਾਂਦੇ ਆਂ। ਤੂੰ ਹੀ ਤੂੰ ਆ ਮਾਲਕਾ।
ਦੇਖਾਂ ਬਾਪੂ ਪਸ਼ੂਆਂ ਵੱਲ ਨੂੰ ਗਿਆ ਆ, ਮੁੜ ਕੇ ਆਇਆ ਹੀ ਨਹੀਂ। ਦੇਖਦਾ ਹਾਂ ਮੈਂ, ਬਾਪੂ ਉੱਧਰ ਹੀ ਹੋਣਾ ਪਸ਼ੂਆਂ ਵੱਲ। ਉਹ ਪਿਆ, ਮੈਨੂੰ ਲੱਗਦਾ ਉਹ ਵੀ ਚਿੰਤਾ ਇਹ ਫਿਕਰ ਕਰਦਾ ਹੋਣਾ। ਬਾਪੂ ਕਿੱਦਾਂ ਫੇਰ, ਬਣੀ ਕੋਈ ਪੈਸਿਆਂ ਦੀ ਗੱਲ?
ਪੁੱਤ, ਹੁਣ ਪੈਸਿਆਂ ਨੂੰ ਘਰ ਘਰ ਘੁੰਮਦੇ ਫਿਰਦੇ ਆਂ।
ਹਾਂਜੀ।
10,000 ਰੁਪਈਆ ਤਾਂ ਹੋ ਗਿਆ। ਹੁਣ ਕਈਆਂ ਨੂੰ ਪੁੱਛਿਆ, ਅਗਲਾ ਕਹਿੰਦਾ, "ਦੱਸ ਰੱਖਣਾ ਕੀ ਆ, ਹੁਣ ਰੱਖਣ ਜੋਗੇ ਆਪਾਂ ਕੀ ਆ?"
ਹਾਂਜੀ।
ਚੱਲ ਤੂੰ ਕੋਈ ਨੀ ਮੇਰਾ ਪੁੱਤ, ਤੂੰ ਨਾ ਟੈਨਸ਼ਨ ਲੈ, ਤੇ ਜੇ ਲੋੜ ਪਈ ਤਾਂ ਫਿਰ ਆਪਾਂ ਇੱਥੋਂ ਚਾਰ ਮਰਲੇ ਵੇਚ ਦਾਂਗੇ, ਹੋਰ ਕੀ ਕਰਨਾ।
ਬਾਪੂ, ਏਜੰਟ ਦਾ ਫੋਨ ਆਇਆ ਸੀ ਮੈਨੂੰ।
ਅੱਛਾ।
ਉਹ ਕਹਿੰਦਾ ਵੀ ਯਾਰ ਤੁਹਾਡੇ ਕੋਲ ਪੈਸੇ ਨਹੀਂ ਹੋਏ, ਕਹਿੰਦਾ ਮੈਂ ਵੀਜ਼ਾ ਟਿਕਟ ਕਹਿੰਦਾ ਦੇਣੀ ਆ ਤੁਹਾਨੂੰ। ਅੱਛਾ। ਵੀ ਕਹਿੰਦਾ ਤੁਸੀਂ ਲੇਟ ਹੋਈ ਜਾਂਦੇ ਆ, ਕਹਿੰਦਾ ਮੈਂ ਤਾਂ ਤੁਹਾਨੂੰ ਪਹਿਲੇ ਦੱਸਿਆ ਸੀਗਾ ਵੀ ਨਹੀਂ ਪੈਸੇ ਹੁੰਦੇ ਤੁਸੀਂ ਲਾਇਓ
ਉਹਨੇ ਤਾਂ ਭਾਈ ਪੈਸੇ ਲੈਣੇ, ਉਹਨੇ ਥੋੜ੍ਹੀ ਉਧਾਰ ਕਰਨਾ, ਉਹ ਬੜਾ ਰਿਸ਼ਤੇਦਾਰ ਸਾਡਾ, ਰਿਸ਼ਤੇਦਾਰ ਤਾਂ ਮੁੱਕਰ ਗਿਆ।
ਨਾਲੇ ਉੱਧਰ ਗਏ ਸੀ ਬਾਪੂ?
ਬਸ ਦੋ ਦੋ ਚਾਰ ਚਾਰ ਕਰਕੇ 10,000 ਹੋ ਗਿਆ, ਮੈਂ ਤੇਰੀ ਮੰਮੀ ਨੂੰ ਫੜਾ ਕੇ ਆਇਆ।
ਹਾਂਜੀ।
ਤੇ ਹੁਣ ਮੈਂ ਕਿਹਾ ਚੱਲ ਇੱਧਰ ਨਾਲੇ ਮੱਝਾਂ ਵਾਲਾ ਮਰ ਜਾਣਾ ਨਾ, ਤੇ ਵੀ ਆਪਾਂ ਮੱਝਾਂ ਜਿਹੜੀਆਂ ਡੰਗ ਵਾਲਿਆਂ ਨੂੰ ਦੇ ਦਿੰਦੇ ਆ, ਹੋਰ ਕੀ ਕਰਨੀਆਂ ਫਿਰ? ਹੋਰ ਤਾਂ ਕਿਸੇ ਨੇ ਪੈਸੇ ਖੜੇ ਪੈਰ ਪੈਸੇ ਵੀ ਨਹੀਂ ਦੇਣੇ।
ਚੱਲ ਬਾਪੂ, ਕੋਈ ਨਾ ਕੋਈ ਹੱਲ ਰੱਬ vehdaa ਬਣਾ।
ਉੱਥੇ ਮੱਝਾਂ ਖੜੀਆਂ, ਇਹ ਕੋਈ ਡੰਗ ਵਾਲਿਆਂ ਨੂੰ ਵੇਚ ਦਿੰਦੇ, ਖੜੇ ਪੈਰ ਤਾਂ ਉਹਨੇ ਪੈਸੇ ਭਰਨੇ ਆ।
ਬਾਪੂ, ਉਹਨੇ ਕੀ ਦੇਣਾ ਡੰਗ ਵਾਲਿਆਂ ਨੂੰ, ਤੂੰ ਰਹਿਣ ਦੇ, ਕੋਈ ਹੋਰ ਹੀਲਾ ਵਸੀਲਾ ਦੇਖ ਲਾ ਕੋਈ, ਇਹ ਵੀ ਵਿਚਾਰੀਆਂ ਖੜੀਆਂ ਰਹੂਗੀਆਂ, ਘਰ ਦਾ ਦੁੱਧ ਪਾਣੀ ਚੱਲਦਾ ਹੋਊ।
ਬੱਚਿਆਂ ਵਾਂਗੂ ਪਾਲੀਆਂ, ਦੇਣ ਨੂੰ ਤਾਂ ਹੁਣ ਨਹੀਂ ਦਿਲ ਕਰਦਾ, ਪਰ ਹੁਣ ਤੇਰੇ ਤੋਂ ਵੱਧ ਕੇ ਸਾਨੂੰ ਇਹ ਵੀ ਨਹੀਂ। ਫਿਰ ਏਦਾਂ ਕਰਦੇ ਆ, ਆਹ ਚਾਰ ਮਰਲਿਆਂ ਚੋਂ ਦੋ ਮਰਲੇ ਵੇਚ ਦਿੰਦੇ ਆ, ਗੁਆਂਢੀ ਮੰਗਦੇ ਆ, ਉਹਨਾਂ ਨੂੰ ਦੇ ਦਿੰਦੇ ਆ ਭਾਈ, ਹੋਰ ਕੀ ਕਰਨਾ।
ਚੱਲ ਦੇਖ ਲਓ ਬਾਪੂ ਹੁਣ ਮੈਂ।
ਚੱਲ ਤੂੰ ਅੱਜ ਮੈਨੂੰ ਅੱਜ ਦੀ ਦਿਹਾੜੀ ਦੇ।
ਹਾਂਜੀ।
ਕੋਈ ਨਹੀਂ, ਕਰਦੇ ਸਵੇਰ ਤੱਕ ਕੋਈ ਹੀਲਾ।
ਠੀਕ ਆ ਵੀ।
ਤੂੰ ਨਾ ਫਿਕਰ ਕਰ।
ਹਾਂਜੀ।
ਤੂੰ ਕਰ, ਕੋਈ ਨਹੀਂ, ਜਿੰਨੇ ਜੋਗੇ ਹੈਗੇ ਬੈਠੇ ਕਰਦੇ ਆ ਆਪਾਂ।
ਠੀਕ ਹੈ ਜੀ। ਭਾਈ।
ਹੋਰ ਵਧੀਆ?
ਹਾਂਜੀ, ਵਧੀਆ ਭਾਜੀ।
ਜੇ ਪੈਸੇ ਪੂਰੇ ਆ, ਫੇਰ ਮੇਰੇ ਨਾਲ ਗੱਲ ਕਰੀਂ, ਤੂੰ 5-4 ਮਿੰਟ ਪਹਿਲੇ ਲੇਟ ਹੋਇਆ ਆ।
ਭਾਈ, ਤੁਹਾਨੂੰ ਪਤਾ ਹੀ ਆ, ਉੱਦਾਂ ਆਉਂਦੇ ਆ ਬਾਪੂ ਹੁਣੀ ਪੈਸੇ ਲੈ ਕੇ। ਹਾਂਜੀ, ਬਾਪੂ ਨੂੰ ਮੈਂ ਕਿਹਾ ਸੀ, ਬਾਪੂ ਆਉਂਦਾ ਪਿਆ। ਹਾਂਜੀ, ਬਸ ਆ ਜਾਣਾ, 2-4 ਮਿੰਟ 'ਚ ਪਹੁੰਚਣੇ ਵਾਲੇ ਹੀ ਆ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਪੂ ਪਹੁੰਚ ਗਿਆ ਜੀ?
ਹਾਂਜੀ, ਹਾਂਜੀ।
ਤੁਸੀਂ 4 ਮਿੰਟ ਪਹਿਲੇ ਲੇਟ ਹੋ ਗਏ ਜੀ।
ਗੱਲ ਏਦਾਂ ਵੀ ਤੁਹਾਨੂੰ ਪਤਾ ਵੀ ਰਿਸ਼ਤੇਦਾਰਾਂ ਨੂੰ ਪੈਸਿਆਂ ਨੂੰ ਕਿਹਾ ਹੁੰਦਾ, ਮੌਕੇ ਤੇ ਆ ਕੇ ਅਗਲਾ ਜਵਾਬ ਦੇ ਦਿੰਦਾ, ਫਿਰ ਕਦੇ ਇੱਧਰੋਂ ਕਰ, ਉੱਧਰੋਂ ਕਰ, ਕੀ ਕਰਨਾ ਫਿਰ।
ਹਾਂਜੀ। ਜੇ ਪੈ ਗਿਆ ਫੇਰ ਕੰਮ ਬਣਾਇਓ, ਠੀਕ ਹੈ ਜੀ? ਹਾਂਜੀ, ਨਹੀਂ ਤੇ ਫੇਰ।
ਚਲੋ ਕੋਈ ਨਹੀਂ, ਤੁਹਾਡਾ ਜਿੰਨੇ ਰਹਿੰਦੇ ਆ ਤੁਹਾਡੇ, ਕੋਈ ਨਹੀਂ।
ਹਾਂਜੀ।
ਤੇ ਆਹ ਲਓ।
ਕਿੰਨੇ ਆ ਜੀ?
90,000 ਤੁਹਾਡਾ ਰਹਿੰਦਾ ਸੀ।
ਅੱਛਾ ਜੀ।
ਹਾਂ, ਬਾਕੀ ਟਿਕਟ ਦੇ ਫਿਰ ਦੇਖਦੇ ਆ।
ਅੱਛਾ ਜੀ।
ਹਾਂ।
ਤੇ ਕਾਕਾ ਤੇ ਕੰਮ ਕਰਨੇ ਪੈਣਾ ਤੁਹਾਨੂੰ, ਠੀਕ ਹੈ ਜੀ?
ਠੀਕ ਹੈ ਭਾਜੀ।
ਕੋਈ ਦਿੱਕਤ ਹੋਵੇ, ਹਾਂਜੀ, ਤਾਂ ਅਸੀਂ ਬੈਠੇ ਹਾਂ।
ਠੀਕ ਹੈ।
ਸਾਨੂੰ ਦੱਸਿਓ।
ਓਕੇ ਜੀ।
ਠੀਕ ਹੈ ਜੀ?
ਠੀਕ ਹੈ ਭਾਜੀ।
ਹਾਂਜੀ।
ਫਿਰ ਵੀ ਧਿਆਨ ਰੱਖਿਓ, ਪਹਿਲੇ ਮੁੰਡਾ ਪਹਿਲਾਂ ਕਦੇ ਸੀ।
ਤੁਸੀਂ ਫਿਕਰ ਨਾ ਕਰੋ।
ਹਾਂਜੀ।
ਕੋਈ ਗੱਲ ਨਹੀਂ। ਤੇ ਬਾਪੂ ਜੀ, ਤੁਹਾਡੇ ਨਾਲ ਹੋਈ, ਰਿਸ਼ਤੇਦਾਰ ਮੁੱਕਰ ਜਾਂਦੇ ਆ, ਠੀਕ ਆ, ਸਾਡਾ ਰੋਜ਼ ਦਾ ਵਾਹ ਪੈਂਦਾ, ਠੀਕ ਹੈ ਜੀ।
ਆਹੋ, ਤੁਹਾਡੇ ਕੋਲ ਬੰਦੇ ਚਲੋ ਰੋਜ਼ ਆਉਂਦੇ ਆ।
ਹਾਂਜੀ, ਰੋਜ਼ ਆਉਂਦੇ ਜੀ। ਤੇ ਬਾਕੀ ਟਿਕਟ ਤੁਸੀਂ ਕਹੋ ਤੇ ਤੁਸੀਂ ਕਰਾਓ, ਨਹੀਂ ਤੇ ਫਿਰ ਅਸੀਂ ਕਰਾ ਦੇਵਾਂਗੇ।
ਨਹੀਂ, ਤੁਸੀਂ ਹੀ ਕਰਾ ਦਿਓ ਟਿਕਟ।
ਅੱਛਾ ਜੀ।
ਹਾਂਜੀ।
ਠੀਕ ਹੈ, ਅਸੀਂ ਕਰਾ ਦੇਵਾਂਗੇ।
ਹਾਂ, ਪਾਸਪੋਰਟ ਫਿਰ ਤੁਸੀਂ ਦੇ ਦਿਓ।
ਹਾਂਜੀ। ਕੋਈ ਪਾਸਪੋਰਟ ਦੇ ਦਿਓ।
ਦੇ ਦਿਓ।
ਅੱਛਾ ਜੀ।
ਆਹ ਪਾਸਪੋਰਟ ਭਾਜੀ, ਠੀਕ ਹੈ ਜੀ।
ਓਕੇ ਜੀ। ਤੇ ਹੁਣ ਭਾਜੀ ਟਿਕਟ ਵੀਜ਼ਾ ਫਿਰ ਕਦੋਂ ਕਰਾ ਕੇ ਦੋਗੇ?
ਕੋਈ ਗੱਲ ਨਹੀਂ, ਉਹ ਕਰਾ ਦੇਵਾਂਗੇ।
ਪੈਸੇ ਆਪਾਂ ਦੇਵਾਂਗੇ ਤਾਂ ਹੀ ਟਿਕਟ ਪੁੱਤ ਹੋਊਗੀ।
ਹਾਂਜੀ, ਫੇਰ ਤੁਹਾਨੂੰ।
ਦੇਖ ਲਿਓ ਭਾਜੀ, ਤੁਹਾਨੂੰ ਪਤਾ ਗਰੀਬ ਬੰਦੇ, ਮਾਤੜ ਜਾਤੀ।
ਫਿਕਰ ਨਾ ਕਰੋ ਭਾਜੀ।
ਕਰਾ ਦਿਓ ਛੇਤੀ ਪੈਸੇ।
ਛੇਤੀ ਕਰਾ ਦੇਣਾ।
ਚਲੋ ਠੀਕ ਆ, ਫਿਰ ਕਰਦੇ ਆਂ ਤੁਹਾਡਾ ਟਿਕਟ। ਚਲੀਏ ਪੁੱਤ?
ਹਾਂਜੀ, ਚਲੋ ਜੀ।
ਠੀਕ ਹੈ ਜੀ।
ਅੱਛਾ ਜੀ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ। ਹਾਂ।
ਹੋਰ ਭਾਜੀ?
ਠੀਕ ਹੈ ਜੀ, ਆ ਜਾਓ।
ਭਾਜੀ, ਠੀਕ ਆ?
ਹਾਂਜੀ, ਠੀਕ ਹੈ ਜੀ। ਅੱਜ ਕਿੱਦਾਂ ਆਣੇ ਹੋਏ ਭਾਜੀ?
ਜੀ, ਮੈਨੂੰ ਭੇਜਿਆ ਕਿਸੇ ਬੰਦੇ ਨੇ, ਕਹਿੰਦੇ ਸੰਧੂ ਸਾਹਿਬ ਹੋਣੀ ਫਾਈਨੈਂਸ ਤੋਂ ਦਿੰਦੇ ਪੈਸੇ, ਵਿਆਜੂ ਚਾਹੀਦੇ ਸੀ ਥੋੜ੍ਹੇ ਜਿਹੇ।
ਹਾਂਜੀ ਭਾਜੀ, ਵਿਆਜ ਤੇ ਪੈਸੇ ਦੇਣ ਲਈ ਬੈਠੇ, ਦੱਸੋ ਕਿੰਨੇ ਚਾਹੀਦੇ ਜੀ?
ਇਹ ਆਪਾਂ ਨੂੰ 65-70 ਕੁ ਹਜ਼ਾਰ ਰੁਪਈਆ ਚਾਹੀਦਾ ਸੀਗਾ, ਬੇਟੇ ਦਾ ਬਾਹਰ ਦਾ ਬਣਿਆ ਆ, ਥੋੜ੍ਹੇ ਜਿਹੇ ਪੈਸੇ ਘੱਟਦੇ ਸੀਗੇ।
ਠੀਕ ਹੈ, ਕੋਈ ਨਹੀਂ, 65 ਤੇ ਛੱਡੋ, ਤੁਸੀਂ ਲੱਖ ਚੱਕੋ।
ਉਹ ਭਾਜੀ, ਉਹਦੇ ਲਈ ਆਪਾਂ ਨੂੰ ਗਾਰੰਟੀ ਕਾਹਦੀ ਕਾਹਦੀ ਚਾਹੀਦੀ ਹੈ?
ਗਾਰੰਟੀ ਤਾਂ ਰੱਖਣੀ ਪੈਣੀ ਭਾਜੀ।
ਕਾਹਦੀ ਚਾਹੀਦੀ ਹੈ ਨਾ?
ਇੱਕ ਤਾਂ ਇਹ ਆਪਣੀ ਚਾਹੀਦਾ, ਜ਼ਾਮਨੀ ਚਾਹੀਦੀ ਇੱਕ ਬੰਦੇ ਦੀ।
ਇੱਕ ਬੰਦੇ ਦੀ ਜ਼ਾਮਨੀ ਹੋ ਗਈ।
ਹਾਂਜੀ, ਜੇ ਕੋਈ ਗਹਿਣਾ ਗੱਟਾ ਵਗੈਰਾ ਜਾਂ ਰਜਿਸਟਰੀ ਹੋਣੀ ਚਾਹੀਦੀ।
ਭਾਜੀ, ਗਹਿਣੇ ਗੱਟੇ ਤਾਂ ਪਹਿਲਾਂ ਹੀ ਵਿਕ ਗਏ। ਚਲੋ ਰਜਿਸਟਰੀ ਭਾਜੀ ਫਿਰ ਇੱਦਾਂ 10 ਕੁ ਮਰਲੇ ਦੀ ਆਪਾਂ ਕੋਲ ਜਗ੍ਹਾ ਹੈਗੀ ਆ ਤੇ ਉੱਥੇ ਦੇ ਦਿਓ।
ਠੀਕ, ਕੋਈ ਨਹੀਂ ਭਾਜੀ, ਮਿਲ ਜੂਗੀ, ਪਰ ਕਿ ਪਿੰਡ 'ਚ ਪੈਂਦੀ ਕਿ ਸ਼ਹਿਰ ਦੇ ਏਰੀਆ ਜੀ?
ਭਾਜੀ, ਆਪਣੇ ਨਾਲ ਦੇ ਪਿੰਡ ਆ ਮਾਲੋ।
ਠੀਕ ਹੈ, ਠੀਕ ਹੈ।
ਲਾਲ ਲਕੀਰ ਦੇ ਅੰਦਰ ਪੈਂਦੀ ਹੈ।
ਭਾਜੀ, ਲਾਲ ਲਕੀਰ ਦੇ ਅੰਦਰ ਪੈਸੇ ਉਹਨਾਂ ਦੇ ਘੱਟ ਹੁੰਦਾ ਜੀ। ਦੇਖ ਲੈਂਦੇ ਉਹਦੇ ਕਿੰਨੇ ਕੁ ਬਣਦੇ, ਉਸ ਹਿਸਾਬ ਨਾਲ ਦੇ ਦਿੰਦੇ ਤੁਹਾਨੂੰ ਪੈਸੇ ਦੇਖ ਕੇ ਜੀ।
10 ਕੁ ਮਰਲੇ ਹੈਗਾ ਆ, 5 ਕੁ ਮਰਲੇ ਰੱਖ ਦਿੰਦੇ ਆ।
ਉਹ ਤੁਹਾਡੀ ਮਰਜ਼ੀ ਹੈ, ਦੇਖ ਲੈਂਦੇ। ਭਾਜੀ, 65,000 ਚਾਹੀਦਾ ਤੁਹਾਨੂੰ।
ਹਾਂਜੀ।
ਘੱਟ ਤੋਂ ਘੱਟ 10 ਮਰਲੇ ਤਾਂ ਰੱਖੋ।
ਭਾਜੀ, ਉਹੀ ਤਾਂ 10 ਕੁ ਮਰਲੇ ਆਪਣੇ ਕੋਲ ਜਗ੍ਹਾ, ਵਿੱਚੇ ਰਿਹਾਇਸ਼ ਆ, ਵਿੱਚੇ ਪਸ਼ੂਆਂ ਦਾ ਆ। ਤੇ
ਭਾਜੀ, ਉਹ ਤਾਂ ਵੀ ਰੱਖਣੇ ਪੈਣੇ ਜੀ, ਉਹ ਤੁਹਾਨੂੰ ਪੈਸੇ ਤਾਂ ਮਿਲ ਜਾਣਗੇ। ਬਾਕੀ ਇਹ ਆ, 3 ਮਹੀਨਿਆਂ ਦੇ ਵਿੱਚ ਵਿੱਚ ਜੇ ਵਾਪਸ ਦਿੰਦੇ ਠੀਕ ਹੈ, ਨਹੀਂ ਤਾਂ ਬਾਅਦ ਵਿੱਚ ਸਾਡੀ ਜ਼ਮੀਨ ਜ਼ਬਤ ਹੋ ਜਾਣੀ ਜੀ।
ਚਲੋ ਭਾਜੀ, ਫਿਰ ਮੈਂ ਦੱਸਦਾ, ਮਿਲ ਜੂਗੇ ਨਾ ਫਿਰ?
ਹਾਂ ਹਾਂ, ਮਿਲ ਜੂਗੇ, ਕੋਈ ਚੱਕਰ ਨਹੀਂ।
ਚਲੋ ਕੋਈ ਨਹੀਂ, ਮੈਂ ਆਪਣੇ ਕਾਗਜ਼ ਪੱਤਰ ਕਢਾ ਲਿਆਵਾਂ।
ਕੋਈ ਨਹੀਂ, ਕਢਾ ਲਿਓ ਤੁਸੀਂ, ਕੋਈ ਨਹੀਂ, ਦੇਖ ਲਿਓ।
ਠੀਕ ਹੈ ਭਾਜੀ, ਮਿਹਰਬਾਨੀ।
ਠੀਕ ਹੈ ਜੀ। 65,000 ਹੀ ਲੈਣਾ ਜ਼ਮੀਨ ਦਾ। ਦੇਖੋ, 10 ਮਰਲੇ ਹੈਗੇ ਆ, ਜੇ 3 ਮਹੀਨਿਆਂ ਦੇ ਵਿੱਚ ਦੇ ਦਿੱਤੀ ਤਾਂ ਠੀਕ ਹੈ, ਨਹੀਂ ਤਾਂ ਫਿਰ ਆਪਾਂ ਜ਼ਮੀਨ ਜ਼ਬਤ ਹੋ ਜਾਣੀ ਇਹਦੀ। ਉਹ 2.5-3 ਲੱਖ ਦੀ ਤਾਂ ਹੋਏ।
ਕੀ ਕਰ ਲੈਣਾ ਗਰੀਬ ਬੰਦੇ ਨੇ? ਫਾਈਨੈਂਸ ਵਾਲੇ ਜਗ੍ਹਾ ਤੋਂ ਬਿਨਾਂ ਪੈਸੇ ਨਹੀਂ ਦਿੰਦੇ। ਕੋਈ ਕਹਿੰਦਾ ਸੋਨਾ ਰੱਖ ਦੇ, ਕੋਈ ਕੁਛ ਕਹੀ ਜਾਂਦਾ, ਕੋਈ ਕੁਛ ਕਹਿੰਦਾ, ਕੀ ਕਰੀਏ? ਜਿਹੜਾ ਸੋਨਾ ਸੀ ਤਾਂ ਪਹਿਲੇ ਵਿਕ ਗਿਆ।
ਉਹ ਤੇਰਾ ਅੰਕਲ ਨਹੀਂ ਬੈਠਾ ਵੀਰਾ?
ਹਾਂਜੀ।
ਚੱਲ ਆ ਜਾ, ਪੁੱਛਦੇ ਆਂ। ਭਾਜੀ, ਭਾਜੀ ਕਿੱਦਾਂ?
ਹਾਂ, ਬਸ ਠੀਕ ਆ।
ਮੈਂ ਤੁਹਾਡੇ ਵੱਲ ਨੂੰ ਚੱਲਾ ਸੀਗਾ, ਇੱਧਰ ਬੈਠੇ ਆ।
ਅੱਛਾ।
ਮੈਂ ਕਿਹਾ ਮੁੰਡਾ ਚੱਲਾ ਬਾਹਰ ਨੂੰ, ਚੱਲ ਭਾਜੀ ਨੂੰ ਵਧਾਈਆਂ ਦੇ ਆਵਾਂ ਨਾਲੇ, ਮਿਲ ਆਵਾਂ ਨਾਲੇ ਜਾ ਕੇ।
ਕੋਈ ਨਹੀਂ, ਬਹਿ ਜਾ, ਚੱਲਦੇ ਆਂ।
ਸਿਹਤ ਠੀਕ ਆ?
ਸਿਹਤ ਠੀਕ ਆ।
ਅੱਛਾ, ਮੈਂ ਤੁਹਾਡੇ ਵੱਲ ਨੂੰ ਚੱਲਾ ਸੀ, ਤੁਸੀਂ ਇੱਧਰ ਬੈਠੇ। ਕੀ ਗੱਲ, ਸਿਹਤ ਠੀਕ ਆ?
ਐਵੇਂ ਮਨ ਉਦਾਸ ਜਿਹਾ ਸੀਗਾ।
ਕੀ ਗੱਲ ਹੋ ਗਈ ਭਾਜੀ?
ਇੱਧਰ ਨੂੰ ਜਾ ਕੇ ਬਹਿ ਗਿਆ।
ਮੁੰਡਾ ਚੱਲਾ ਬਾਹਰ ਨੂੰ, ਕਮਾਣ ਚੱਲਾ ਆ, ਉਹ ਤੂੰ ਮਨ ਉਦਾਸ ਕਰਕੇ ਬੈਠਾ, ਕੀ ਗੱਲ ਹੋ ਗਈ?
ਬਸ, ਬਸ।
ਕੀ ਗੱਲ ਕੀ ਹੋ ਗਈ?
ਬਸ ਐਵੇਂ ਪਰੇਸ਼ਾਨੀ ਆ, ਤੈਨੂੰ ਪਤਾ ਹੀ ਆ।
ਪਰੇਸ਼ਾਨੀਆਂ ਕਾਹਦੀਆਂ, ਕੀ ਗੱਲ ਹੋ ਗਈ?
ਮੁੰਡਾ ਬਾਹਰ ਤਾਂ ਭੇਜਣ ਲੱਗੇ ਸੀ, ਚਲੋ ਸਾਡੇ ਘਰ ਚੋਂ ਵੀ ਗਰੀਬੀ ਚੱਕ ਹੋਵੇ।
ਜਾਣਾ ਬਾਹਰ, ਚੱਕ ਦੇਣੀ ਗਰੀਬੀ ਮੁੰਡੇ ਨੇ, ਕੰਮਕਾਰ ਵਾਲਾ ਮੁੰਡਾ ਨਾਲੇ, ਕੋਈ ਦਿੱਕਤ ਨਹੀਂ ਹੈਗੀ।
ਪਰ ਮੈਨੂੰ ਲੱਗਦਾ ਵੀ ਸਾਡੇ ਘਰ ਚੋਂ ਜੀਂਦੇ ਜੀ ਤਾਂ ਨਹੀਂ ਗਰੀਬੀ ਜਾਣੀ।
ਕੀ ਗੱਲ ਕੀ ਹੋ ਗਈ, ਦੱਸ ਤਾਂ ਸਹੀ ਮੈਨੂੰ।
ਗਰੀਬੀ ਮੈਨੂੰ ਲੱਗਦਾ ਹੋਰ ਤੋਂ।
ਕੀ ਗੱਲ ਹੋ ਗਈ? ਏਜੰਟ ਠੱਗੀ ਮਾਰ ਗਿਆ ਕੋਈ?
ਨਹੀਂ, ਏਜੰਟ ਨੇ ਤਾਂ ਨਹੀਂ ਠੱਗੀ ਮਾਰੀ।
ਫੇਰ ਗੱਲ ਬੈਠਾ ਉਦਾਸ, ਕੀ ਗੱਲ ਹੋ ਗਈ, ਦੱਸ ਤਾਂ ਸਹੀ।
ਬਸ ਕੋਈ ਪਰੇਸ਼ਾਨੀ ਆ।
ਮੈਨੂੰ ਦੱਸੂਗਾ ਤਾਂ ਭਾਜੀ ਕੋਈ ਪਤਾ ਲੱਗੇ। ਗੋਪੀ ਪੁੱਤ ਵੀ ਆ ਗਿਆ। ਆਓ ਪੁੱਤ, ਕਿੱਦਾਂ?
ਹਾਂਜੀ, ਵਧੀਆ ਠੀਕ ਹੈ ਜੀ।
ਹੋਰ ਹਾਂਜੀ, ਠੀਕ ਹੈ। ਠੀਕ ਹੈ?
ਹਾਂਜੀ, ਹਾਂਜੀ, ਵਧੀਆ ਜੀ।
ਚਲੋ। ਬਾਪੂ ਤੇਰਾ ਉਦਾਸ ਬੈਠਾ, ਮੈਂ ਤਾਂ ਆਇਆ ਸੀ ਵਧਾਈਆਂ ਦੇਣ। ਇਹ ਕਹੀ ਜਾਂਦਾ ਸੀ ਸਾਡੇ ਘਰੋਂ ਗਰੀਬੀ ਨਹੀਂ ਚੱਕ ਹੋਣੀ।
ਹਾਂਜੀ।
ਮੇਰਾ ਪੁੱਤ, ਗੱਲ ਸੁਣ ਲੈ ਇੱਕ।
ਹਾਂਜੀ।
ਉੱਥੇ ਜਾ ਕੇ ਨਾ ਦਿਲ ਲਾ ਕੇ ਮਿਹਨਤ ਕਰਨੀ ਆ ਪੂਰੀ, ਦਿਨ ਰਾਤ ਇੱਕ ਕਰਨਾ ਆ, ਮਤਲਬ ਘਰ ਦੀ ਗਰੀਬੀ ਚੱਕਣੀ ਆ। ਇਹਦੇ ਆਂਢੀ ਗੁਆਂਢੀ ਸਾਰਿਆਂ ਨੂੰ ਪਤਾ ਲੱਗ ਜਾਵੇ ਮੁੰਡਾ ਬਾਹਰ ਗਿਆ ਤੇ ਘਰ ਦੀ ਗਰੀਬੀ ਚੱਕ ਦਿੱਤੀ ਆ, ਸਮਝ ਗਿਆ?
ਚਾਚਾ ਜੀ, ਪਤਾ ਕੀ ਗੱਲ ਆ, ਹੁਣ ਜਾਵਾਂਗੇ ਤਾਂ ਉੱਥੇ ਜਾ ਕੇ ਗਰੀਬੀ ਚੱਕ ਹੋਊਗੀ। ਹੁਣ ਤੁਹਾਨੂੰ ਪਤਾ ਪੈਸੇ ਧੇਲੇ ਦਾ ਵੀ ਦੇਖਣਾ ਆ, ਪੈਸੇ ਨਹੀਂ ਹੁੰਦੇ।
ਕੀ ਗੱਲ ਕੀ ਹੋਈ? ਤੇਰਾ ਬਾਪੂ ਵੀ ਨਹੀਂ ਕੁਛ ਦੱਸਦਾ ਹੈਗਾ, ਗੱਲ ਕੀ ਆ?
ਟਿਕਟ ਦੀ ਨਹੀਂ, ਪੈਸੇ ਨਹੀਂ ਹੋਏ ਟਿਕਟ ਦੇ।
ਦੱਸੋ ਤਾਂ ਸਹੀ ਕੁਛ ਕਿਸੇ ਨੂੰ ਕੀ। ਜੀ ਦੱਸ ਯਾਰ, ਕਿਹੜੀ ਗੱਲ ਆ? ਆਹ ਹਾਥੀ ਲੰਘ ਗਿਆ, ਹੁਣ ਪੁੱਛਦਾ ਜੋ ਵੀ ਦੱਸ ਮੈਨੂੰ। ਮੈਂ ਪੁੱਛੀ ਜਾਂਦਾ, ਦੱਸਦਾ ਨਹੀਂ, ਮੈਨੂੰ ਤਾਂ ਮੁੰਡੇ ਨੇ ਹੁਣ ਦੱਸਿਆ। ਕਿਹੜੀ ਗੱਲ ਆ? ਚੱਲ ਉੱਠ, ਚੱਲ ਆ, ਦੇਖਦੇ ਆ, ਕੋਈ ਗੱਲ ਨਹੀਂ।
ਮੈਂ ਤਾਂ ਪਿਛਲੇ ਸਾਲ ਦੇ ਲੜਕੀ ਦੇ ਵਿਆਹ ਦੇ ਹਜੇ ਪੈਸੇ ਤੇਰੇ।
ਓ ਭਰਾਵਾ, ਲੜਕੀ ਮੇਰੀ ਨਹੀਂ ਕੁਛ ਲੱਗਦੀ ਸੀ। ਚੱਲ ਉੱਠ ਆ, ਦੇਖਦੇ ਆ, ਲੈ ਕਿੰਨੇ ਕੁ ਪੈਸੇ ਪਏ ਆ ਘਰ, ਦੇਖਦੇ ਆ, ਚੱਲ ਆ। ਭਾਜੀ, ਇੰਨੇ ਰਿਸ਼ਤੇਦਾਰ ਤੇਰੇ ਤਕੜੇ, ਉਹ ਦੱਸ ਆ ਕੀ ਆ ਮਾੜਾ ਮੋਟਾ, ਇਹ ਵੀ ਨਹੀਂ ਕੰਮ ਕਰ ਸਕਦੇ, ਕੀ ਗੱਲ ਆ?
ਮੌਕੇ ਤੇ ਸਭ ਜਵਾਬ ਦੇ ਗਿਆ, ਤੈਨੂੰ ਪਤਾ।
ਓ ਯਾਰ ਛੱਡ, ਕੋਈ ਨਹੀਂ, ਹੁਣ ਕੇ ਹਾਥੀ ਲੰਘ ਗਿਆ, ਪੂਛ ਕਿਤੇ ਨਹੀਂ ਰੁਕਣ ਲੱਗੀ। ਆ ਜਾ, ਚੱਲਦੇ ਆ, ਆ ਜਾ, ਦੇਖਦੇ ਆ ਘਰ ਚੱਲਦੇ। ਯਾਰ ਇਹ ਤੇਰਾ ਥੋੜੀ ਮੁੰਡਾ, ਮੇਰਾ ਵੀ ਭਤੀਜਾ, ਮੇਰਾ ਵੀ ਕੁਛ ਲੱਗਦਾ ਆ, ਕੋਈ ਗੱਲ ਨਹੀਂ ਹੈਗੀ, ਫਿਕਰ ਨਹੀਂ ਕਰਨੀ ਹੈਗੀ, ਆਪਾਂ ਨਾਲ ਖੜੇ ਜਿੰਨੇ ਜੋਗੇ ਹੈਗੇ ਆ। ਆ ਜਾ, ਦੇਖਦੇ ਆ, ਕੋਈ ਗੱਲ ਨਹੀਂ, ਚੱਲੀਏ ਘਰ ਨੂੰ, ਚੱਲ। ਭਾਜੀ ਬੈਠੋ, ਬੈਠੋ 2 ਮਿੰਟ ਇੱਥੇ, ਕੋਈ ਗੱਲ ਨਹੀਂ। ਹਾਂ।
ਹਾਂ, ਤਾਂ ਸੌਖਾ।
ਉਹ ਭਾਜੀ ਹੁਣੀ ਆ, ਮੈਂ ਭੁੱਟੋ ਭਾਜੀ ਹੁਣੀ, ਵੀਰੇ ਹੁਣੀ।
ਅੱਛਾ।
ਰੱਜੀ, ਉਹ ਮੈਂ ਪੈਸੇ ਫੜਾਏ ਸੀ ਤੈਨੂੰ, ਪਏ ਆ? ਲਿਆ ਫੜਾ ਜਲਦੀ ਕਰ।
ਉਹ ਭਾਜੀ ਦੇ ਮੁੰਡੇ ਦਾ ਕੰਮ ਬਾਹਰ ਦਾ ਬਣ ਗਿਆ।
ਅੱਛਾ, ਅੱਛਾ।
ਉਹਨੇ 12-13 ਲੱਖ ਰੁਪਈਆ ਜਮ੍ਹਾਂ ਕਰਾ ਦਿੱਤਾ। ਉਹ ਕਿਸੇ ਰਿਸ਼ਤੇਦਾਰ ਨੇ ਹਾਂ ਕੀਤੀ ਹੋਈ ਸੀਗੀ, ਉਹ ਖੜੇ ਪੈਰ ਮੁੱਕਰ ਗਿਆ। ਅੱਛਾ। ਹੁਣ ਉਹ ਮੁੰਡੇ ਦੀ ਟਿਕਟ ਦਾ ਰੁਕਿਆ ਪਿਆ ਕੰਮ, ਉਹ 60-70 ਕੁ ਹਜ਼ਾਰ ਰੁਪਈਆ ਘਟਦਾ ਐ। ਮੈਂ ਕਿਹਾ ਚੱਲ ਕੋਈ ਮੇਰੇ ਕੋਲ ਪਏ ਆ, ਵੀ ਦੇਖਦੇ ਆਂ ਕੋਈ ਹੱਲ ਕਰਕੇ। ਭਾਜੀ ਘਰ ਆ?
ਨਹੀਂ, ਉਹ ਗਏ ਆ ਕੰਮ ਤੇ।
20,000 ਵਾ, ਇੰਨੇ ਨਾਲ ਸਰਨਾ ਨਹੀਂ। ਮੈਂ ਕਿਹਾ ਚੱਲ ਮੈਂ ਭਾਜੀ ਨੂੰ ਪੁੱਛਦਾ, ਜੇ ਥੋੜੇ ਬਹੁਤੇ ਪੈਸੇ ਪਏ ਤਾਂ ਇਹਨਾਂ ਦਾ ਟਾਈਮ ਤਾਂ ਸਾਰ ਦਈਏ, ਥੋੜਾ ਜਿਹਾ ਹੋ ਜਾਏਗਾ, ਹੋਰ ਕੋਈ ਗੱਲ।
ਪੈਸੇ ਤਾਂ ਹੈ ਨਹੀਂ ਵੀ, ਘਰੇ ਵਾਲੀਆਂ ਹੈਗੀਆਂ, ਉਹ ਲੈ ਆਉਣੀ।
ਚੱਲ ਲੈ ਆ ਭਾਬੀ, ਫਿਰ ਦੇਖਾਂ, ਇਹਨਾਂ ਦਾ ਟਾਈਮ ਤਾਂ ਸਾਰੀਏ ਵਿਚਾਰਿਆਂ ਦਾ, ਉਹ ਜਾਣੇ ਤੋਂ ਬੈਠਾ।
ਕੋਈ ਕਰੂਗਾ ਵੀ ਕੁਛ ਚਾਚਾ ਲੱਗਦਾ।
ਅੱਗੇ ਤਾਂ ਆਪਾਂ ਨੂੰ ਕਦੇ ਮੁੱਕਰਿਆ ਨਹੀਂ।
ਭਾਜੀ, ਆਹ ਲਓ ਫੜੋ, ਘਰ ਮੇਰੇ ਕੋਲ ਪਿਆ ਸੀ 20,000 ਰੁਪਈਆ।
ਅੱਛਾ ਜੀ।
ਤੇ ਉਹ ਭਾਬੀ ਕਹਿੰਦੀ ਆ, ਕਹਿੰਦੀ ਕੋਈ ਗੱਲ ਨਹੀਂ, ਕਰਦੇ ਆ ਹੱਲ। ਵੀ ਮੈਂ ਉਹਨਾਂ ਨੂੰ ਦੱਸਿਆ, ਭਾਬੀ ਬੈਠੀ ਸੀਗੀ।
ਅੱਛਾ।
ਉਹ ਕਹਿੰਦੀ ਵੀ ਤਾਰੀ ਪੈਸੇ ਤਾਂ ਨਹੀਂ ਹੈਗੇ, ਵੀ ਮੇਰੇ ਕੋਲ ਵਾਲੀਆਂ ਪਈਆਂ ਆ, ਤੁਸੀਂ ਦੇ ਦਿਓ ਜੇ ਉਹਨਾਂ ਦਾ ਟਾਈਮ ਸਰਦਾ ਆ।
ਕਾਹਨੂੰ ਵਾਲੀਆਂ ਕਾਹਨੂੰ?
ਉਹ ਕੋਈ ਗੱਲ ਨਹੀਂ ਭਾਜੀ, ਚੀਜ਼ਾਂ ਆ ਬਣ ਜਾਣਗੀਆਂ, ਕੋਈ ਗੱਲ ਨਹੀਂ ਹੈਗੀ। ਮੁੰਡੇ ਨੇ ਜਾਣਾ ਬਾਹਰ, ਮਿਹਨਤ ਕਰੂਗਾ, ਏਦਾਂ ਦੀਆਂ ਵਾਲੀਆਂ ਇਹਨੇ ਆਪੇ ਬਣਾ ਦੇਣੀਆਂ, ਹੋਰ ਬਣਾ ਦੇਗਾ, ਕੋਈ ਗੱਲ ਨਹੀਂ ਹੈਗੀ, ਫਿਕਰ ਨਹੀਂ ਕਰਨਾ ਹੈਗਾ ਕੋਈ, ਠੀਕ ਹੈ ਨਾ? ਲਓ ਆ ਗਏ, ਭਾਬੀ ਹੁਣੀ ਵੀ ਆ ਗਏ ਆ।
ਆਪਣਾ ਟਾਈਮ ਸਾਰੋ, ਠੀਕ ਹੈ।
ਲੈ ਭਾਜੀ, ਕੋਈ ਗੱਲ ਨਹੀਂ, ਆਹ ਲਓ ਫੜੋ, ਸਾਂਭੋ ਤੁਸੀਂ। ਮੁੰਡੇ ਨੂੰ ਭੇਜੋ ਖੁਸ਼ੀ ਖੁਸ਼ੀ ਤੇ ਮਨ ਚਿੱਤ ਲਾ ਕੇ ਕਾਕਾ ਕੰਮ ਕਰਨਾ ਆ।
ਠੀਕ ਹੈ।
ਠੀਕ ਹੈ ਨਾ?
ਹਾਂਜੀ।
ਕੋਈ ਉਲਾਂਭਾ ਨਾ ਆਵੇ ਘਰਦਿਆਂ ਨੂੰ ਵੀ ਕਿਸੇ ਤਰ੍ਹਾਂ ਦਾ, ਵੀ ਉੱਥੇ ਮੁੰਡਾ ਜਾ ਕੇ ਪੁੱਠੇ ਕੰਮ ਨਹੀਂ ਕਰਨੇ, ਆਪਣਾ ਕੰਮ ਤੇ ਧਿਆਨ ਰੱਖਣਾ।
ਠੀਕ।
ਹੁਣ ਤੇਰੇ ਸਾਹਮਣੇ ਹੀ ਆ।
ਹਾਂਜੀ।
ਇਹ ਜਿਹੜੇ ਖੂਨ ਦੇ ਰਿਸ਼ਤੇ ਆ ਨਾ, ਜਿੱਥੇ ਉਹ ਰਿਸ਼ਤੇ ਜਵਾਬ ਦੇ ਜਾਂਦੇ ਆ ਨਾ, ਉੱਥੇ ਜਿਹੜੇ ਇਨਸਾਨੀਅਤ ਦੇ ਰਿਸ਼ਤੇ ਆ, ਜੇ ਬੋਲਚਾਲ ਵਾਲੇ ਰਿਸ਼ਤੇ, ਭਾਈਚਾਰਾ, ਉੱਥੇ ਕਈ ਵਾਰੀ ਉਹ ਖੜ ਜਾਂਦਾ।
ਹਾਂਜੀ। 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 ਹਾਂਜੀ।
ਤਦੇ ਆਪਾਂ ਕਹਿੰਦੇ ਵੀ ਮੁਹੱਲੇ 'ਚ, ਪਿੰਡ 'ਚ ਕਦੇ ਕਿਸੇ ਨੂੰ ਮੰਦਾ ਨਾ ਬੋਲੋ।
ਹਾਂਜੀ, ਹਾਂਜੀ।
ਅੱਜ ਜਿੱਥੇ ਆਪਣੇ ਜਵਾਬ ਦੇ ਗਏ,
ਠੀਕ ਹੈ ਨਾ?
ਹਾਂਜੀ।
ਅੱਜ ਉੱਥੇ ਇਹ ਖੜੇ ਆ।
ਚਲੋ ਆਪਾਂ ਵੀ
ਉਹ ਆਂਟੀ ਤੇਰੀ ਵਿਚਾਰੀ ਆਪਣੇ ਕੰਨਾਂ ਚੋਂ ਲਾਹ ਕੇ, ਉੱਥੇ ਇਹ ਸਾਰੀ ਜ਼ਿੰਦਗੀ ਯਾਦ ਰੱਖਣਾ।
ਹਾਂਜੀ। ਹਾਂਜੀ।
ਭਾਵੇਂ ਕੱਲ੍ਹ ਨੂੰ ਤੂੰ ਲੱਖਾਂ 'ਚ ਹੋ ਜਾਵੇਂ, ਤੇ ਭਾਵੇਂ ਕਰੋੜਾਂ 'ਚ ਹੋ ਜਾਵੇਂ, ਪਰ ਇਹ ਕਦੇ ਅਹਿਸਾਨ ਨਹੀਂ ਭੁਲਾਉਣਾ ਕਿਸੇ ਦਾ।
ਹਾਂਜੀ। ਨਹੀਂ, ਨਹੀਂ ਬਾਪੂ, ਆਪਾਂ ਨੇ ਅਹਿਸਾਨ ਨਹੀਂ ਭੁਲਾਉਂਦੇ।
ਚਲੋ ਕੋਈ ਗੱਲ ਨਹੀਂ, ਬਸ ਕੋਈ ਗੱਲ ਨਹੀਂ, ਕੋਈ ਨਹੀਂ, ਠੀਕ ਹੈ ਨਾ?
ਚਲੋ ਠੀਕ ਆ ਆਂਟੀ ਜੀ, ਚੰਗਾ।
ਠੀਕ ਹੈ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ, ਧਿਆਨ ਨਾਲ ਕੰਮ ਕਰਨਾ, ਠੀਕ ਹੈ?
ਸਾਡੇ ਸਮਾਂ ਆਪਣਿਆਂ ਨੇ ਵੀ ਨਹੀਂ ਸਾਥ ਦਿੱਤਾ।
ਕੋਈ ਨਹੀਂ।
ਆਂਟੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਆਪਣਾ ਧਿਆਨ ਰੱਖਣਾ, ਠੀਕ ਹੈ?
ਹਾਂਜੀ, ਠੀਕ ਹੈ ਜੀ।
ਚਲੋ।
ਚੰਗਾ ਜੀ।
ਚਿੱਤ ਲਾ ਕੇ ਕੰਮ ਕਰਨਾ।
ਦੇਖੋ, ਮੁੰਡਾ ਆਇਆ ਨਹੀਂ।
ਗੋਪੀ।
ਹਾਂਜੀ।
ਮੱਥਾ ਨਹੀਂ ਟੇਕਿਆ ਜੀ?
ਹਾਂਜੀ, ਟੇਕ ਲਿਆ ਜੀ।
ਆ ਜਾ ਮੇਰੇ।
ਆ ਗਏ ਬਸ।
ਚੱਲ ਪੁੱਤ।
ਹਾਂਜੀ।
ਜਾ ਕੇ ਮਨ ਨਾਲ ਲਾ ਕੇ ਕੰਮ ਕਰਨਾ, ਠੀਕ ਹੈ?
ਠੀਕ।
ਹਾਂ, ਸਭ ਤੋਂ ਪਹਿਲਾਂ ਤਾਂ ਆਪਣੇ ਤਾਰੀ ਚਾਚੇ ਦੇ ਪੈਸੇ ਲਾਹਣੇ ਆ।
ਹਾਂਜੀ।
ਹਨਾ?
ਹਾਂਜੀ।
ਪਤਾ ਹੀ ਵੀ ਉਹਨਾਂ ਨੇ ਔਖੇ ਵੇਲੇ ਆਪਣਾ ਟਾਈਮ ਸਾਰਿਆ, ਹਨਾ?
ਹਾਂਜੀ।
ਚਲੋ, ਬਾਕੀ ਤਾਂ ਜੋ ਪਰਮਾਤਮਾ ਨੂੰ ਮਨਜ਼ੂਰ।
ਹਾਂਜੀ।
ਠੀਕ ਹੈ, ਹੁਣ ਮਿਹਨਤ ਕਰਨੀ ਆ।
ਹਾਂਜੀ, ਹਾਂਜੀ।
ਚੱਲ ਮੇਰਾ ਪੁੱਤ, ਗੱਡੀ ਆ ਗਈ।
ਠੀਕ ਹੈ ਮਾਤਾ, ਸਿਹਤ ਦਾ ਖਿਆਲ ਰੱਖਿਓ।
ਹਾਂ, ਠੀਕ।
ਚੱਲ ਠੀਕ ਹੈ ਬਾਪੂ, ਸਿਹਤ ਦਾ ਖਿਆਲ ਰੱਖੀਂ।
ਮਨ ਲਾ ਕੇ ਕੰਮ ਕਰੀਂ।
ਠੀਕ ਹੈ।
ਜਿਹੜਾ ਕਿੰਨੇ ਮੁਸ਼ਕਲ ਹੋ ਕੇ ਉਹਨਾਂ ਨੇ ਤਾਰੀ, ਉਹਨਾਂ ਨੇ ਤਾਰਿਆ। ਪਹਿਲਾਂ ਆਪਾਂ ਉਹਨਾਂ ਦੇ ਮੋੜਨੇ ਆ, ਬਾਕੀ ਮੇਰਾ ਪੁੱਤ ਫਿਕਰ ਨਾ ਕਰੀਂ, ਹੈਂ।
ਠੀਕ ਹੈ ਜੀ। ਚਲੋ ਠੀਕ ਹੈ ਜੀ।
ਚਲੋ ਠੀਕ। ਚਲੇ ਗਈ ਗੱਡੀ?
ਹੋਰ।
ਲੈ ਦੱਸ, ਏਦਾਂ ਕਾਹਤੋਂ ਕਰਦੇ ਆ? ਇੰਨੇ ਔਖੇ ਹੋ ਕੇ ਤਾਂ ਮੁੰਡੇ ਦਾ ਬਣਿਆ ਵਾ। ਚਲ ਗਿਆ ਰਾਜੀ ਖੁਸ਼ੀ।
ਪਹਿਲਾਂ ਕਦੀ ਅੱਖਾਂ ਤੋਂ ਦੂਰ ਨਹੀਂ ਸੀ।
ਚਲੋ ਕੋਈ ਗੱਲ ਨਹੀਂ, ਹੋਰ 2 ਸਾਲਾਂ ਨੂੰ ਆ ਟੇਕਣਾ ਉਹਨੇ।
ਚਲੋ।
ਕਾਮਯਾਬ ਹੋ ਕੇ ਆਵੇ। ਪਰਮਾਤਮਾ ਨੇ ਸਾਡੀ ਸੁਣੀ, ਇੰਨੇ ਸਾਲਾਂ ਦੇ ਕਰਦੇ ਸੀ, ਗਰੀਬੀ ਕੱਟੀ ਜਾਵੇ ਸਾਡੀ ਵੀ।
ਕੱਟ ਲੈ ਸੱਚੇ ਪਾਤਸ਼ਾਹ।
ਹੋਰ ਕਿਆ।
ਜਿੱਦਾਂ ਸਾਡੀ ਸੁਣੀ, ਸਾਰਿਆਂ ਦੀ ਸੁਣੀ।
ਹੋਰ ਕਿਆ, ਪਰਮਾਤਮਾ ਸਭ ਤੇ ਮਿਹਰ ਰੱਖੀਂ।
ਚਲੋ ਠੀਕ ਆ ਅਮਨ।
ਚੰਗਾ ਮਾਮਾ ਜੀ।
ਠੀਕ ਆ ਗੋਪੀ, ਜਾ ਕੇ ਫੋਨ ਫਾਨ ਕਰ ਦੀਂ ਮੇਰੇ।
ਕੋਈ ਨਹੀਂ ਮਾਮਾ ਜੀ, ਕਰੂੰਗਾ ਫੋਨ ਮੈਂ।
ਪਹਿਲਾਂ ਤੂੰ ਫੋਨ ਹੀ ਨਹੀਂ ਕੰਜਰਾ ਕੀਤਾ ਜਾ
ਤੁਹਾਨੂੰ ਪਤਾ ਹੀ ਆ, ਕੰਮ ਇਹ ਘੱਟੇ ਟਾਈਮ ਲੱਗਦਾ ਵੀ ਮੈਂ ਬਾਪੂ ਉਹਨਾਂ ਦੇ ਪੇਪਰ ਪੂਪਰ ਬਣਾਉਂਦਾ ਸੀ।
ਅੱਛਾ ਜੀ।
ਤੇ ਮੈਂ ਕਿਹਾ ਲੈ ਜਾਈਏ ਨਾਲੇ ਹੁਣ।
ਹਾਂ, ਚਲੋ ਵਧੀਆ ਕੀਤਾ। ਹਾਂਜੀ। ਬਹੁਤ ਸੋਹਣਾ
ਤਾਂ ਕਰਕੇ ਮੈਂ ਲੈਣ ਆਇਆ ਸੀਗਾ ਬਾਪੂ ਨੂੰ ਤਾਂ ਬੇਬੇ ਨੂੰ। ਹਾਂਜੀ।
ਚਲੋ ਠੀਕ।
ਚਲੋ ਠੀਕ ਹੈ ਜੀ।
ਠੀਕ ਹੈ, ਸਹੀ। ਚਲੋ ਠੀਕ ਹੈ ਜੀ। ਚਲੋ ਠੀਕ।
ਹੋਰ?
ਜਾ ਕੇ ਫੋਨ ਕਰਿਓ, ਹੈਂ।
ਕੋਈ ਨਹੀਂ, ਕੋਈ ਨਹੀਂ।
ਠੀਕ ਹੈ।
ਮੈਂ ਠੀਕ। ਚਲੋ। ਖੋਲੇ। ਦੇਖ ਤੇਰਾ ਚਾਚਾ ਤਾਰੀ ਕਿੱਧਰ
ਚਾਚਾ ਜੀ ਇੱਧਰ ਸੀਗਾ, ਗੱਡੀ ਸਮਾਨ ਸਮੂਨ
ਹੋ ਗਿਆ, ਦੂਆ ਆਪ ਵੀ ਟੈਚੀ ਚੱਕੀ ਹੈ, ਚਲੀਏ ਫਿਰ।
ਹਾਂਜੀ। ਚਾਚਾ ਜੀ।
ਆਏ ਗਏ ਆ।
ਆਏ।
ਚਲੀਏ ਜੀ?
ਹਾਂਜੀ, ਹਾਂਜੀ।
ਚਲੋ, ਕਰੀਏ ਤਿਆਰੀ ਫਿਰ, ਹੋ ਗਈ। ਹੋਰ, ਹੋਰ ਗੱਡੀ ਆ ਗਈ, ਚਲੋ, ਚਲੋ, ਚਲੋ। ਹੋਰ, ਹੋਰ ਚਲੀਏ। ਚਲੀਏ।
ਹੋਰ ਚਲੋ ਠੀਕ ਹੈ ਭਾਜੀ। ਠੀਕ ਹੈ ਜੀ।
ਚਾਚਾ ਜੀ।
ਹਾਂਜੀ ਬੇਟਾ।
ਇਹ ਤੁਸੀਂ ਆਪਣਾ ਹੁਣ ਜਿੱਦਾਂ ਮਤਲਬ ਪਾਸਪੋਰਟ ਬਣਾ ਲਿਓ।
ਅੱਛਾ।
ਤੇ ਨਾਲੇ ਮੁੰਡੇ ਦਾ।
ਲੈ ਹੁਣ ਤੂੰ ਸਾਨੂੰ ਐਸ ਉਮਰ ਹੈ ਜਹਾਜ਼ ਦੇ ਝੂਟੇ ਦਵਾ ਲਏ ਆ।
ਤੁਹਾਡੇ ਆਸਰੇ ਅਸੀਂ।
ਚਲੋ ਕੋਈ ਗੱਲ ਨਹੀਂ ਪੁੱਤ, ਕੋਈ ਗੱਲ
ਮਦਦ ਕੀਤੀ ਸਾਡੀ, ਸ਼ੁਰੂ ਤੋਂ ਮਦਦ ਕਰਦੇ ਆਨੇ ਇੰਨੀ।
ਕੋਈ ਗੱਲ ਨਹੀਂ।
ਕਦੇ ਫਰਕ ਨਹੀਂ ਕੀਤਾ ਤੁਸੀਂ ਸਾਨੂੰ। ਕੋਈ ਨਹੀਂ, ਬਣਾ ਲਿਓ ਪਾਸਪੋਰਟ।
ਤੁਸੀਂ ਮਦਦ ਕੀਤੀ।
ਉਹ ਕੋਈ ਗੱਲ ਨਹੀਂ ਭਾਜੀ, ਲੈ ਚਲੋ। ਬੰਦਾ ਹੀ ਬੰਦੇ ਦਾ ਦਾਰੂ ਆ, ਇੱਥੇ ਕਿਹੜਾ ਕੋਈ ਦੂਜਾ ਹੈ, ਠੀਕ ਹੈ ਨਾ? ਚਲੋ।
ਠੀਕ ਹੈ, ਚਲੀਏ।
ਹੋਰ, ਹੋਰ ਚਲੀਏ।
ਚਲੋ ਠੀਕ ਹੈ ਜੀ।
ਠੀਕ ਹੈ।
ਠੀਕ ਹੈ ਭਾਜੀ।
ਚਲੋ, ਚੁੱਕੋ।
ਚੱਲ ਵਧੀਆ ਹੋਇਆ, ਬਹੁਤ ਸੋਹਣਾ ਹੋਇਆ।
ਆਹੋ।
ਹੋਰ।
ਲੈ ਗਏ ਆਪਣੇ ਮਾਂ।
ਚਲੇ ਗਿਆ ਹੋਰ।
ਮੈਂ ਕਿਹਾ ਗੋਪੀ ਦਾ ਕੁੜੀ ਆਪਾਂ ਕੋਲ ਹੈਗੀ ਇੱਕ, ਰਿਸ਼ਤਾ ਨਾ ਆਪਾਂ ਗੋਪੀ ਦਾ ਕਰ ਦਈਏ।
ਅੱਛਾ, ਉਹ ਤਾਂ ਨਿਕੰਮਾ ਆ।
ਨਿਕੰਮਾ?
ਉਹ ਤਾਂ ਕੰਮ ਵਾਲਾ ਨਹੀਂ। ਉਹ ਜਿੱਦਣ ਬਾਹਰ ਨੂੰ ਉਹ ਆਇਆ ਸੀ, ਪੈਸੇ ਮੰਗਦਾ ਸੀ, ਤੂੰ ਕਹਿੰਦੀ ਸੀ ਨਿਕੰਮਾ ਆ, ਇਹਨੇ ਕਿਤੇ ਇਹ ਕਿਤੇ ਕੰਮ ਕਰਨਾ ਉੱਥੇ ਜਾ ਕੇ, ਕੀ ਪਤਾ ਕਰਨਾ ਕਿ ਨਹੀਂ ਕਰਨਾ। ਹੁਣ ਤੈਨੂੰ ਰਿਸ਼ਤੇ ਦੀ ਸੁੱਝ ਗਈ।
ਉਹ ਬਸ ਕਰੋ, ਉਹਨੂੰ ਪਤਾ ਨਹੀਂ ਇਹ ਗੱਲ ਚੇਤੇ ਹੈਗੀ।
ਉਹ ਬੱਲੇ ਤੇਰੇ, ਉਹਨੂੰ ਚੇਤਾ ਨਹੀਂ, ਉਹਨੂੰ ਸਾਰਾ ਹੀ ਚੇਤਾ ਆ।
ਅੱਛਾ।
ਕੋਲ ਖੜਿਆ ਤੇ ਚਾਚੇ ਨੂੰ ਕਹਿ ਗਿਆ ਵੀ ਪਾਸਪੋਰਟ ਬਣਾ ਲਈਂ, ਸਾਨੂੰ ਕਾਹਤੇ ਨਹੀਂ ਕਹਿ ਕੇ ਗਿਆ? ਕਿਉਂਕਿ ਇਹ ਪੈਸੇ ਨਹੀਂ ਦੇਣ ਦਿੱਤੇ।